ਕਿੰਨਾ ਕਿੰਨਾ ਨਵਾਬਾਂ ਦੇ ਇਸ ਜਗ੍ਹਾ ਤੇ ਜਿਹੜੇ ਮਕਬਰੇ ਮੌਜੂਦ ਹਨ?
ਨਵਾਬ ਸ਼ੇਰ ਮੁਹੰਮਦ ਖਾਂ ਇੱਕ ਵੱਡਾ ਨਾਮ ਸੀ। ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਕ ਸੱਚ ਲਈ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਹੱਕ 'ਚ ਜਿਹੜਾ ਹਾਅ ਦਾ ਨਾਅਰਾ ਬੁਲੰਦ ਕੀਤਾ ਸੀਗਾ। ਇਹ ਫਿਰ 1712 ਦੇ ਵਿੱਚ ਇਹਦੀ ਜਗ੍ਹਾ ਦੀ ਸਥਾਪਨਾ ਕੀਤੀ ਗਈ ਔਰ ਇਸ ਨੂੰ ਸ਼ਾਹੀ ਮਕਬਰਿਆਂ ਦਾ ਨਾਮ ਦਿੱਤਾ ਗਿਆ। ਔਰ ਸਭ ਤੋਂ ਪਹਿਲਾਂ ਜਿਹੜੀ ਕਬਰ ਹੋਈ ਉਰੇ ਨਵਾਬ ਸ਼ੇਰ ਮੁਹੰਮਦ ਖਾਂ ਦੀ 1712 ਈਸਵੀ 'ਚ ਹੋਈ। 312 ਸਾਲਾਂ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਂ ਨੂੰ ਵਿੱਚ ਗਿਣ ਕੇ ਇਸ ਥਾਂ 'ਤੇ 15 ਨਵਾਬ ਦਫਨ ਨੇ। ਇਹ ਹੈ ਜੀ ਨਵਾਬ ਜਮਾਲ ਖਾਂ। ਨਵਾਬ ਜਮਾਲ ਖਾਂ ਥੇ ਜਿਹੜੇ, ਇਹ ਨਵਾਬ ਸ਼ੇਰ ਮੁਹੰਮਦ ਖਾਂ ਦੇ ਪੁੱਤਰ ਸੀ। ਆਪਣੇ ਤੋਂ ਛੋਟੇ ਭਰਾ ਨੂੰ ਬੁਲਾਇਆ ਨਵਾਬ ਜਮਾਲ ਖਾਂ ਨੂੰ, ਨਵਾਬੀ ਦਾ ਤਾਜ ਉਹਦੇ ਸਿਰ 'ਤੇ ਰੱਖਿਆ, ਰੱਖ ਕੇ ਕਹਿੰਦਾ ਵੀ ਨਵਾਬੀ ਤੂੰ ਸੰਭਾਲ, ਮੈਂ ਤਾਂ ਹੁਣ ਘਰ ਬੈਠਾਂਗਾ। ਨਵਾਂ ਪਿੰਡ ਦੀ ਉਸਾਰੀ ਕਰਾਈ, ਉਹਦਾ ਨਾਮ ਰੱਖਿਆ ਇਹਨਾਂ ਨੇ ਜਮਾਲਪੁਰਾ ਆਪਣੇ ਨਾਮ 'ਤੇ। ਅੱਜ ਵੀ ਲੋਕਾਂ ਜਿਹੜੇ ਮਸ਼ਹੂਰ ਨੇ ਉਹ ਕੱਚਾ ਦਰਵਾਜ਼ਾ ਅਤੇ ਪੱਕਾ ਦਰਵਾਜ਼ਾ, ਇਹ ਉਸ ਟਾਈਮ ਦੇ ਜਮਾਲ ਖਾਂ ਦੇ ਬਣਵਾਏ ਹੋਏ ਨੇ। ਉਹ ਪੰਜ ਪਿੰਡ ਜਿਹੜੇ ਨੇ ਉਹਨਾਂ ਦਾ ਨਾਮ ਵੀ ਇਸੇ ਕਰਕੇ ਪੰਜ ਗਰਾਈਆਂ। ਉਹ ਪਿੰਡ ਜਿਹੜੇ ਸੀਗੇ ਉਹ ਨਵਾਬ ਗੁਲਾਮ ਹੁਸੈਨ ਖਾਂ ਨੇ ਆਪਣੇ ਨਾਮ ਲਵਾ ਲਏ ਸੀਗੇ ਅਤੇ ਉਸ ਤੋਂ ਬਾਅਦ ਨਵਾਬੀ ਛੱਡ ਦਿੱਤੀ।
ਕੀ ਇਸ ਜਗ੍ਹਾ ਤੇ ਜਿਹੜੇ ਹੈਗੇ ਨੇ ਨਵਾਬ ਸਾਹਿਬ ਤਿੰਨ ਹੋਏ ਨੇ, ਇਹਨਾਂ ਦੇ ਤਿੰਨਾਂ ਦੇ ਜਿਹੜੇ ਹੈਗੇ ਨੇ ਇੱਥੇ ਮਕਬਰੇ ਬਣਾਏ?
ਫਿਰ ਉਸ ਤੋਂ ਬਾਅਦ ਵਜ਼ੀਰ ਖਾਂ ਦਾ ਪੁੱਤਰ ਅਮੀਰ ਖਾਂ ਨਵਾਬ ਬਣਿਆ। ਉਹ ਜਦੋਂ ਉਹਨਾਂ ਦੀ ਡੈਥ ਹੋਈ, ਉਹਨਾਂ ਨੂੰ ਵੀ ਇੱਥੇ ਦਫਨ ਕੀਤਾ ਗਿਆ। ਇਸ ਕਰਕੇ ਇੱਕ ਮਕਬਰੇ ਵਿੱਚ ਤਿੰਨ ਨਵਾਬ ਦਫਨ ਨੇ, ਦਾਦਾ, ਪੁੱਤ, ਪੋਤਾ। ਤੇ ਭੀਖਣ ਖਾਂ ਦੀ ਖਾਸ ਗੱਲ ਇਹ ਹੈ ਕਿ ਰਾਜ ਤਾਂ ਇਹਨਾਂ ਨੇ 4 ਸਾਲ ਹੀ ਕੀਤਾ, ਪਰ ਮਲੇਰਕੋਟਲਾ ਰਿਆਸਤ ਦਾ ਆਪਣਾ ਸਿੱਕਾ ਜਿਹੜਾ ਹੈ ਉਹ ਇਹ ਚਲਾ ਗਏ।
ਹਾਂਜੀ। ਯਾਦਗਾਰਾਂ ਬਣਾਈਆਂ ਗਈਆਂ ਹੈਗੀਆਂ ਨੇ, ਇੱਥੇ ਮਕਬਰੇ ਬਣਾਏ ਗਏ ਨੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਉਹ ਵੱਖਰੀਆਂ ਤੌਰ ਤੇ ਬਣਾਈ ਗਏ ਨੇ, ਪਰ ਜਿਹੜੀ ਇਹ ਨਵਾਬ ਬਹਾਦਰ ਅਲੀ ਖਾਨ ਦੀ ਇਹ ਹੈਗੀ ਆ, ਇਹਦੇ ਉੱਪਰ ਕੁਛ ਕਿਉਂ ਨਹੀਂ ਬਣਾਇਆ ਗਿਆ?
ਜੈਂਟਸ ਦੀ ਕਬਰ ਹੁੰਦੀ ਹੈ, ਉਹਦੇ ਉੱਪਰ ਇੱਕ ਵੱਖਰਾ ਨਿਸ਼ਾਨ ਬਣਾਇਆ ਜਾਂਦਾ। ਜਿਹੜੀ ਲੇਡੀਜ਼ ਦੀ ਕਬਰ ਹੁੰਦੀ ਹੈ, ਉਹਦੇ ਉੱਪਰ ਉਹ ਬਣਾਇਆ ਨਹੀਂ ਜਾਂਦਾ। ਉਹ ਇਸ ਕਰਕੇ ਕਿ ਹੁਣ ਆਪਾਂ ਨੂੰ ਕੀ ਪਤਾ ਇਸ ਕਬਰ ਦੇ ਅੰਦਰ ਜੈਂਟਸ ਹੈ ਜਾਂ ਮਰਦ ਦਫਨ ਕੀਤਾ ਹੋਇਆ। ਇਹ ਮਹਿਬੂਬ ਅਲੀ ਖਾਂ ਹੈ ਜਿਹੜੇ ਨੇ, ਇਹ ਨਵਾਬ ਵਜ਼ੀਰ ਖਾਂ, ਨਵਾਬ ਭੀਖਣ ਖਾਂ ਜਿਨ੍ਹਾਂ ਦਾ ਸਿੱਕਾ ਚੱਲਿਆ ਥਾ, ਉਹਨਾਂ ਦਾ ਪੋਤਾ ਹੈ।
ਇਹ ਸਾਈਡ 'ਤੇ ਜਿਹੜੀ ਉੱਚੀ ਕਬਰ ਬਣੀ ਹੋਈ ਹੈ, ਨਵਾਬ ਸਿਕੰਦਰ ਅਲੀ ਖਾਂ ਹੈ। ਇਹ ਦੋਵੇਂ ਉਹਨਾਂ ਦੀਆਂ ਬੇਗਮਾਂ ਨੇ। ਇੱਧਰ ਸਾਈਡ 'ਤੇ ਇੱਕ ਕਮਰਾ ਦਿਖ ਰਿਹਾ ਹੈ, ਉਹ ਤੀਜੀ ਬੇਗਮ ਦੀ ਕਬਰ ਜਿਹੜੀ ਹੈ ਉਸ ਕਮਰੇ ਦੇ ਵਿੱਚ ਹੈ। ਇਹ ਨਵਾਬ ਸਾਹਿਬ ਦੀ ਆਖਰੀ ਜਿਹੜੀ ਮਲੇਰਕੋਟਲਾ ਵੰਸ਼ ਦਾ ਜਿਹੜਾ ਆਖਰੀ ਚਸ਼ਮੋ ਚਿਰਾਗ ਸੀਗਾ, ਉਹ ਇਹ ਬੇਗਮ ਮੁਨੱਵਰੁੰਨਿਸਾ ਸੀਗੀ। ਦਫਨ ਹੋਣ ਤੋਂ ਬਾਅਦ ਇੱਕ ਪਾਸੇ ਸਹੁਰੇ ਦੀ ਕਬਰ ਹੈ, ਇੱਕ ਪਾਸੇ ਪਤੀ ਦੀ ਕਬਰ ਹੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ on air ਦੇ ਨਾਲ, ਮੈਂ ਸਰਬਜੀਤ ਸਿੰਘ ਰਟੋਲਾ। ਦੋਸਤੋ, ਜਿਵੇਂ ਸਭ ਨੂੰ ਪਤਾ ਹੀ ਹੈ ਕਿ ਜਿਹੜਾ ਮਲੇਰਕੋਟਲਾ ਜਿਹੜਾ ਹੈਗਾ, ਜਿਹਨੂੰ ਹਾਅ ਦੇ ਨਾਲ ਧਰਤੀ ਨਾਲ ਜਾਣਿਆ ਜਾਂਦਾ ਹੈ, ਇਹ ਇਤਿਹਾਸਕ ਸ਼ਹਿਰ ਹੋਣ ਦੇ ਨਾਤੇ ਇੱਥੇ ਬਹੁਤ ਹੀ ਇਤਿਹਾਸਕ ਸਥਾਨ ਜਿਹੜੇ ਬਣੇ ਹੋਏ ਹਨ। ਜਿਵੇਂ ਕਿ ਮਲੇਰਕੋਟਲਾ ਸ਼ਹਿਰ ਦੇ ਨਵਾਬ ਸ਼ੇਰ ਮੁਹੰਮਦ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਕੰਧਾਂ ਚਿਣੇ ਜਾਣ ਸਮੇਂ ਹਾਅ ਦਾ ਨਾਅਰਾ ਮਾਰਿਆ ਸੀ, ਉਸ ਸਮੇਂ ਦੇ ਨਵਾਬਾਂ ਦੇ ਜਿਹੜਾ ਯਾਦਾਂ ਇੱਥੇ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਨਵਾਬੀ ਮਕਬਰੇ ਜਿਹੜੇ ਬਣੇ ਹੋਏ ਨੇ ਇੱਥੇ, ਉਹਨਾਂ ਦੇ ਤੁਹਾਡੇ ਦਰਸ਼ਨ ਕਰਾਵਾਂਗੇ। ਸਾਡੇ ਨਾਲ ਸ਼ੇਖ ਜੀ ਮੌਜੂਦ ਹਨ, ਜਿਹੜੇ ਕਿ ਆਪਣੇ ਅੰਦਰ ਸ਼ਹਿਰ ਦੇ ਇਤਿਹਾਸ ਦਾ ਅਨਮੋਲ ਖਜ਼ਾਨਾ ਸਮੋਈ ਬੈਠੇ ਹਨ। ਉਹਨਾਂ ਨਾਲ ਗੱਲਬਾਤ ਕਰਾਵਾਂਗੇ ਇਸ ਸੰਬੰਧ ਦੇ ਵਿੱਚ ਕਿ ਇਹ ਜਿਹੜੇ ਸ਼ਾਹੀ ਮਕਬਰੇ ਨੇ, ਇਹ ਕਿਹੜੇ ਕਿਹੜੇ ਨਵਾਬਾਂ ਦੇ ਮਕਬਰੇ ਜਿਹੜੇ ਇੱਥੇ ਸਥਿਤ ਕੀਤੇ ਗਏ ਹਨ। ਸਰ, ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ ਤੁਹਾਡੀ।
ਅਸੀਂ ਸਰ ਅੱਜ ਜਿਹੜੇ ਤੁਹਾਡੇ ਕੋਲੋਂ ਜਿਹੜੇ ਆਪਣੇ ਸ਼ਾਹੀ ਮਕਬਰੇ ਨੇ, ਉਹਨਾਂ ਦੀ ਜਾਣਕਾਰੀ ਦਰਸ਼ਕਾਂ ਨੂੰ ਦੇਣ ਵਾਸਤੇ ਪਹੁੰਚੇ ਹਾਂ। ਇਸ ਸੰਬੰਧ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣੀ ਕਰਾਓ ਵੀ ਜਿਹੜੇ ਇਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ ਸ਼ਾਹੀ ਮਕਬਰਿਆਂ ਦੇ ਵਿੱਚ, ਕਿੰਨਾ ਕਿੰਨਾ ਨਵਾਬਾਂ ਦੇ ਇਸ ਜਗ੍ਹਾ 'ਤੇ ਜਿਹੜੇ ਮਕਬਰੇ ਮੌਜੂਦ ਹਨ।
ਸਰ ਜੀ, ਗੱਲ ਇਹ ਹੈ, ਗੱਲ ਆਪਾਂ ਨੂੰ ਥੋੜ੍ਹਾ ਪਿੱਛੇ ਜਾਣਾ ਪਊਗਾ, 300-350 ਸਾਲ ਪਿੱਛੇ ਦੇਖਣਾ ਪਊਗਾ। ਇਹ ਜਿਹੜੇ ਸ਼ਾਹੀ ਮਕਬਰੇ ਨੇ, ਇਹ ਪਹਿਲਾਂ ਨਹੀਂ ਸੀਗੇ, ਇਹਨੇ ਹੋਂਦ 'ਚ ਨਹੀਂ ਆਏ ਸੀਗੇ। ਪਹਿਲਾਂ ਜਿਹੜੇ ਨਵਾਬ ਸੀਗੇ, ਉਹਨਾਂ ਨੂੰ ਜਿੱਥੇ ਉਹਨਾਂ ਦੀ ਡੈਥ ਹੁੰਦੀ ਸੀਗੀ, ਉਹਦੇ ਆਲੇ ਦੁਆਲੇ ਦੇ ਜਿਹੜੇ ਸ਼ਾਹੀ ਕਬਰ, ਉੱਥੇ ਹੀ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ ਜਾਂਦਾ ਸੀ। ਜਦੋਂ ਨਵਾਬ ਸ਼ੇਰ ਮੁਹੰਮਦ ਖਾਂ ਦੀ ਡੈਥ ਹੁੰਦੀ ਹੈ, ਨਵਾਬ ਸ਼ੇਰ ਮੁਹੰਮਦ ਖਾਂ ਇੱਕ ਵੱਡਾ ਨਾਮ ਸੀ। ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਕ ਸੱਚ ਲਈ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਹੱਕ 'ਚ ਜਿਹੜਾ ਹਾਅ ਦਾ ਨਾਅਰਾ ਬੁਲੰਦ ਕੀਤਾ ਸੀਗਾ, ਉਸ ਦੀ ਚਰਚਾ ਬਹੁਤ ਦੂਰ ਦੂਰ ਤੱਕ ਸੀਗੀ। ਸਿੱਖ ਇਤਿਹਾਸ ਦੇ ਵਿੱਚ ਉਹਨੂੰ ਬੜੀ ਅੱਛੀ ਉਹਦੇ ਨਾਲ ਦੇਖਿਆ ਜਾਂਦਾ ਸੀਗਾ। ਇਸ ਕਰਕੇ ਫਿਰ ਸ਼ੇਰ ਮੁਹੰਮਦ ਖਾਂ ਦੀ ਜਦੋਂ ਡੈਥ ਹੁੰਦੀ ਹੈ 1712 ਈਸਵੀ ਦੇ ਵਿੱਚ, ਉਦੋਂ ਫਿਰ ਇਸ ਥਾਂ ਦੀ ਸਥਾਪਨਾ ਕੀਤੀ ਗਈ। ਉਦੋਂ ਇਹ ਰੱਖਿਆ ਗਿਆ ਕਿ ਸ਼ਾਹੀ ਜਿਹੜੇ ਨਵਾਬ ਦਾ ਇੰਤਕਾਲ ਹੁੰਦਾ ਜਾਂ ਉਹਨਾਂ ਦਾ ਵੰਸ਼ ਦੇ ਵਿੱਚੋਂ ਕਿਸੇ ਦਾ ਵੀ ਇੰਤਕਾਲ ਹੁੰਦਾ, ਤਾਂ ਉਹਨਾਂ ਨੂੰ ਇੱਕ ਮਖਸੂਸ ਥਾਂ 'ਤੇ ਦਫਨ ਕੀਤਾ ਜਾਵੇ। ਇਹ ਫਿਰ 1712 ਦੇ ਵਿੱਚ ਇਹਦੀ ਜਗ੍ਹਾ ਦੀ ਸਥਾਪਨਾ ਕੀਤੀ ਗਈ ਔਰ ਇਸ ਨੂੰ ਸ਼ਾਹੀ ਮਕਬਰਿਆਂ ਦਾ ਨਾਮ ਦਿੱਤਾ ਗਿਆ। ਔਰ ਸਭ ਤੋਂ ਪਹਿਲਾਂ ਜਿਹੜੀ ਕਬਰ ਹੋਈ ਉਰੇ ਨਵਾਬ ਸ਼ੇਰ ਮੁਹੰਮਦ ਖਾਂ ਦੀ 1712 ਈਸਵੀ 'ਚ ਹੋਈ। ਤਾਂ ਹੁਣ ਜੇ ਹਿਸਾਬ ਲਾ ਕੇ ਦੇਖੀਏ, ਅੱਜ 2024 ਚੱਲਦਾ, ਇਸ ਨੂੰ 312 ਸਾਲ ਹੋ ਗਏ ਇਸ ਜਗ੍ਹਾ ਨੂੰ ਸਥਾਪਿਤ ਹੋਇਆ ਨੂੰ, ਔਰ 312 ਸਾਲਾਂ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਵਿੱਚ ਗਿਣ ਕੇ ਇਸ ਥਾਂ 'ਤੇ 15 ਨਵਾਬ ਦਫਨ ਨੇ। ਨਵਾਬ ਸ਼ੇਰ ਮੁਹੰਮਦ ਖਾਨ ਤੋਂ ਬਾਅਦ 14 ਹੋਏ, ਇੱਕ ਨਵਾਬ ਸ਼ੇਰ ਮੁਹੰਮਦ ਖਾਨ, 15 ਨਵਾਬ ਇੱਥੇ ਦਫਨ ਨੇ। ਮਲੇਰਕੋਟਲੇ ਦੇ ਟੋਟਲ ਜਿਹੜੇ ਹੁਕਮਰਾਨ ਹੋਏ ਨੇ ਉਹ 22 ਹੋਏ ਨੇ, ਅਤੇ 15 ਦੇ ਵਿੱਚੋਂ 7 ਜਿਹੜੇ ਨੇ ਉਹ ਸ਼ਹਿਰ ਦੇ ਵੱਖ-ਵੱਖ ਥਾਵਾਂ 'ਤੇ ਦਫਨ ਕੀਤੇ ਹੋਏ ਨੇ।
ਜਿਹੜੇ ਕਿ ਨਵਾਬ ਸਾਹਿਬਾਂ ਦੀਆਂ ਇੱਥੇ ਯਾਦਾਂ ਜੁੜੀਆਂ ਹੋਈਆਂ ਨੇ ਇਸ ਸ਼ਾਹੀ ਮਕਬਰਿਆਂ ਦੇ ਨਾਲ। ਸਾਡੇ ਦਰਸ਼ਕਾਂ ਨੂੰ ਜਿਹੜੇ ਹੈਗੇ ਨੇ ਬਾਹਰ ਤੋਂ ਜਿਹੜੇ ਹੈਗੇ ਨੇ ਮਕਬਰਿਆਂ ਦੇ ਨਵਾਬ ਸਾਹਿਬ ਸ਼ੇਰ ਮੁਹੰਮਦ ਜੀ ਤੋਂ ਲੈ ਕੇ ਬਾਕੀ ਜਿਹੜੇ ਨਵਾਬ ਸਾਹਿਬ ਉਹ ਜਿੰਨੇ ਵੀ ਹੋਏ ਨੇ ਇਤਿਹਾਸ ਦੇ ਵਿੱਚ, ਦਰਸ਼ਨ ਕਰਾਉਂਗੇ ਦਰਸ਼ਕਾਂ ਨੂੰ ਤੁਸੀਂ ਜਿਹੜੇ ਇੱਥੋਂ ਦੇ ਉਹਨਾਂ ਦੇ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ, ਇਹ ਨਵਾਬ ਸ਼ੇਰ ਮੁਹੰਮਦ ਖਾਨ ਜੀ ਦਾ ਮਕਬਰਾ ਹੈ, ਇੱਥੋਂ ਹੀ ਦਿਖਾ ਦਿਓ ਜੀ। ਅਤੇ ਇਹਨਾਂ ਦਾ ਪੀਰੀਅਡ ਹੈ ਜੀ ਇਹ 1672 ਤੋਂ 1712 ਤੱਕ ਇਹਨਾਂ ਦਾ ਪੀਰੀਅਡ ਹੈ।
ਇਹ ਜਿਹੜੇ ਨਵਾਬ ਸਾਹਿਬ ਹੋਏ ਨੇ 1672 ਤੋਂ ਲੈ ਕੇ ਇਹਨਾਂ ਨੇ ਜਿਹੜਾ ਇਸ ਸ਼ਹਿਰ ਤੇ ਆਪਣਾ 1712 ਤੱਕ ਆਪਾਂ ਕਹਿ ਲਈਏ ਜਿਹੜਾ ਹੈਗਾ ਰਾਜ ਕੀਤਾ, ਤੇ ਇਸ ਤੋਂ ਬਿਨਾਂ ਜਿਹੜੇ ਦੂਸਰੇ ਇਹਨਾਂ ਤੋਂ ਬਾਅਦ ਦੇ ਜਿਹੜੇ ਹੋਏ ਨੇ ਨਵਾਬ ਸਾਹਿਬ, ਉਹਨਾਂ ਦਾ ਜਿਹੜਾ ਹੈਗਾ ਉਹ ਵੀ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਓ।
ਹਾਂ, ਫਿਰ ਮੈਂ ਤੁਹਾਨੂੰ ਇਹ ਚਾਹੁੰਦਾ ਕਿ ਪੀੜ੍ਹੀ ਦਰ ਪੀੜ੍ਹੀ ਇਹਨਾਂ ਤੋਂ ਬਾਅਦ ਇਹਨਾਂ ਦਾ ਪੁੱਤਰ, ਫਿਰ ਇਹਨਾਂ ਦਾ ਪੋਤਾ, ਐਂ ਲੈ ਚੱਲਾਂ ਅਤੇ ਉਹ ਜ਼ਿਆਦਾ ਆਸਾਨੀ।
ਹਾਂਜੀ ਹਾਂ, ਜਿਵੇਂ ਤੁਹਾਨੂੰ ਬੈਟਰ ਲੱਗਦਾ, ਕਿਉਂਕਿ ਤੁਸੀਂ ਜਿਹੜਾ ਇਤਿਹਾਸ ਦੇ ਇਸ ਦੇ ਜਾਣੂ ਹੈਗੇ ਹੋ, ਉਸ ਮੁਤਾਬਕ ਜਿਹੜਾ ਦਰਸ਼ਕਾਂ ਨੂੰ ਤੁਸੀਂ ਜਾਣ ਪਛਾਣ ਜਿਹੜੀ ਹੈਗੀ ਆ ਕਰਾਓ, ਤਾਂ ਕਿ ਜਿਨ੍ਹਾਂ ਨੂੰ ਸਾਡੇ ਸ਼ਹਿਰ ਮਲੇਰਕੋਟਲਾ ਦੇ ਇਤਿਹਾਸ ਦਾ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ ਤਾਂ ਉਹ ਜ਼ਰੂਰ ਜਿਹੜੇ ਸਾਡੇ ਇਸ on air ਦੇ ਮਾਧਿਅਮ ਦੇ ਰਾਹੀਂ ਆਪਣੇ ਸ਼ਹਿਰ ਮਲੇਰਕੋਟਲਾ ਦੇ ਇਤਿਹਾਸ ਦੇ ਦਰਸ਼ਨ ਕਰ ਸਕਣ, ਜਿੱਥੇ ਆਪਾਂ ਹੁਣ ਪਹੁੰਚੇ ਹਾਂ।
ਇਹ ਹੈ ਜੀ ਨਵਾਬ ਜਮਾਲ ਖਾਂ। ਨਵਾਬ ਜਮਾਲ ਖਾਂ ਥੇ ਜਿਹੜੇ, ਇਹ ਨਵਾਬ ਸ਼ੇਰ ਮੁਹੰਮਦ ਖਾਂ ਦੇ ਪੁੱਤਰ ਸੀਗੇ। ਨਵਾਬ ਸ਼ੇਰ ਮੁਹੰਮਦ ਖਾਂ ਦੇ ਵੱਡੇ ਪੁੱਤਰ ਸੀਗੇ ਨਵਾਬ ਗੁਲਾਮ ਹੁਸੈਨ ਖਾਂ। ਨਵਾਬ ਗੁਲਾਮ ਹੁਸੈਨ ਖਾਂ ਜਿਹੜੇ ਰੱਬੀ ਲੋਕ ਸੀਗੇ, ਉਹਨਾਂ ਦਾ ਨਵਾਬੀ 'ਚ ਜ਼ਿਆਦਾ ਦਿਲ ਨਹੀਂ ਲੱਗਿਆ, ਇਸ ਕਰਕੇ ਉਹਨਾਂ ਨੇ 5 ਸਾਲ ਨਵਾਬੀ ਕੀਤੀ। 5 ਸਾਲਾਂ ਤੋਂ ਬਾਅਦ ਆਪਣੇ ਆਪਣੇ ਤੋਂ ਛੋਟੇ ਭਰਾ ਨੂੰ ਬੁਲਾਇਆ, ਨਵਾਬ ਜਮਾਲ ਖਾਂ ਨੂੰ, ਨਵਾਬੀ ਦਾ ਤਾਜ ਉਹਦੇ ਸਿਰ 'ਤੇ ਰੱਖਿਆ, ਰੱਖ ਕੇ ਕਹਿੰਦਾ ਵੀ ਨਵਾਬੀ ਤੂੰ ਸੰਭਾਲ, ਮੈਂ ਤਾਂ ਹੁਣ ਘਰ ਬੈਠਾਂਗਾ। 5 ਸਾਲ ਬਾਅਦ ਹੀ ਉਹਨਾਂ ਨੇ 5 ਪਿੰਡ ਜਿਹੜੇ ਸੀਗੇ ਆਪਣੇ ਨਾਂ ਲਿਖਾ ਲਏ, ਲਗਾ ਕੇ ਨਵਾਬੀ ਆਪਣੇ ਭਰਾ ਨੂੰ ਸੰਭਾਲ ਕੇ ਚਲਾ ਗਿਆ। ਅਤੇ ਉਸ ਤੋਂ ਬਾਅਦ ਨਵਾਬ ਜਮਾਲ ਖਾਂ ਦਾ, ਇਹ ਉਹਨਾਂ ਦਾ ਮਕਬਰਾ ਜੀ ਨਵਾਬ ਜਮਾਲ ਖਾਂ ਦਾ।
ਜਿਹੜੀ ਨਵਾਬ ਜਮਾਲ ਖਾਨ ਅਲੀ ਖਾਨ ਜੀ ਨੇ 1712 ਤੋਂ ਲੈ ਕੇ ਜਿਹੜੀ ਹੈਗੀ ਆ 1759 ਤੱਕ ਜਿਹੜਾ ਸ਼ਹਿਰ ਤੇ ਤੁਸੀਂ ਤੁਹਾਡੇ ਕਹਿਣ ਮੁਤਾਬਕ ਰਾਜ ਕੀਤਾ ਉਹਨਾਂ ਵੱਲੋਂ
ਰਾਜ ਕੀਤਾ। ਅਤੇ ਇਹਨਾਂ ਦੀ ਇੱਕ ਵੱਡੀ ਉਪਲਬਧੀ ਦੱਸਾਂ ਤੁਹਾਨੂੰ ਮੈਂ, ਇਸ ਆਪਣੇ ਰਾਜ ਦੇ ਦੌਰਾਨ ਇਹਨਾਂ ਨੇ ਇੱਕ ਕਿਲ੍ਹਾ ਆਪਣਾ ਉਹ ਬਣਵਾਇਆ ਪਿੰਡ, ਨਵਾਂ ਪਿੰਡ ਦੀ ਉਸਾਰੀ ਕਰਾਈ। ਉਹਦਾ ਨਾਮ ਰੱਖਿਆ ਇਹਨਾਂ ਨੇ ਜਮਾਲਪੁਰਾ, ਆਪਣੇ ਨਾਮ 'ਤੇ। ਜਮਾਲਪੁਰੇ ਵਿੱਚ ਇਹ ਆਪਣੀ ਰਾਜਧਾਨੀ ਲੈ ਗਏ। ਉੱਥੇ ਹੀ ਇਹਨਾਂ ਨੇ ਜਾ ਕੇ ਕੋਰਟ ਕੰਪਲੈਕਸ ਬਣਵਾਇਆ, ਜਿਹਨੂੰ ਕਿ ਆਪਾਂ ਅਦਾਲਤ ਕਹਿ ਦਈਏ। ਉੱਥੇ ਜੇਲ੍ਹਖਾਨਾ ਬਣਵਾਇਆ, ਉੱਥੇ ਸਰਕਾਰੀ ਦਫ਼ਤਰ ਬਣਵਾਏ, ਉੱਥੇ ਆਪਣੀ ਹਵੇਲੀ ਬਣਵਾਈ, ਅਫਸਰਾਂ ਦੀਆਂ ਹਵੇਲੀਆਂ ਬਣਵਾਈਆਂ, ਥਾਣਾ ਕਚਹਿਰੀ ਸਭ ਕੁਛ ਇਹ ਜਮਾਲਪੁਰੇ ਲੈ ਗਏ ਸੀਗੇ। ਅਤੇ ਉਹਦੇ ਸ਼ਹਿਰ ਦੇ ਜਿਹੜਾ ਪਿੰਡ ਵਸਾਇਆ, ਪਿੰਡ ਦੇ ਆਲੇ ਦੁਆਲੇ ਫਸੀਲ ਬਣਵਾਈ, ਉਹਦੇ ਦੋ ਦਰਵਾਜ਼ੇ ਬਣਵਾਏ। ਅੱਜ ਵੀ ਲੋਕਾਂ ਜਿਹੜੇ ਮਸ਼ਹੂਰ ਨੇ ਉਹ ਕੱਚਾ ਦਰਵਾਜ਼ਾ ਅਤੇ ਪੱਕਾ ਦਰਵਾਜ਼ਾ, ਇਹ ਉਸ ਟਾਈਮ ਦੇ ਜਮਾਲ ਖਾਂ ਦੇ ਬਣਵਾਏ ਹੋਏ ਨੇ। ਹੁਣ ਦਰਵਾਜ਼ੇ ਤਾਂ ਨਹੀਂ ਰਹੇ, ਢਹਿ ਢੇਰੀ ਹੋ ਗਏ, ਪਰ ਉਹ ਅੱਜ ਵੀ ਯਾਦਗਾਰ ਨੇ ਨਵਾਬ ਜਮਾਲ ਖਾਂ ਦੀ ਕਿ ਜਿਸ ਟਾਈਮ ਉਹਨੇ ਜਮਾਲਪੁਰਾ ਬਣਾਇਆ ਸੀਗਾ, ਉਸ ਟਾਈਮ ਇਹ ਦੋ ਦਰਵਾਜ਼ੇ ਅਤੇ ਫਸੀਲ ਬਣਾਈ ਸੀਗੀ। ਆਹ ਜੇਲ੍ਹਖਾਨਾ ਤਾਂ ਹੁਣ ਤੱਕ ਰਿਹਾ ਉੱਥੇ, ਉਹਦਾ ਮਹੱਲੇ ਦਾ ਨਾਮ ਹੀ ਮਹੱਲਾ ਜੇਲ੍ਹਖਾਨਾ ਹੈ। ਉੱਥੇ ਅੱਜ ਅਲੀ ਮਸਜਿਦ ਦੇ ਨਾਮ 'ਤੇ ਉਹ ਜੇਲ੍ਹਖਾਨੇ ਵਾਲੀ ਥਾਂ 'ਤੇ ਮਸਜਿਦ ਬਣੀ ਹੋਈ ਹੈ।
ਜਿਹੜੇ ਦਰਵਾਜ਼ੇ ਵੀ ਤੁਸੀਂ ਕਹਿੰਦੇ ਹੋ, ਕੱਚਾ ਦਰਵਾਜ਼ਾ, ਪੱਕਾ ਦਰਵਾਜ਼ਾ, ਉਹ ਅੱਜ ਵੀ ਮੌਜੂਦ ਹੈਗੇ ਨੇ। ਜਿਹੜੇ ਉੱਥੋਂ ਦੇ ਲੋਕ ਹੈਗੇ ਨੇ, ਜੇ ਆਪਾਂ ਕਿਸੇ ਨੂੰ ਆਪਾਂ ਨੂੰ ਜਗ੍ਹਾ ਸਮਝਾਉਣੀ ਹੋਵੇ ਜਾਂ ਰਸਤਾ ਸਮਝਾਉਣਾ ਹੋਵੇ ਤਾਂ ਉਹਨੂੰ ਕਹਿ ਦਾ ਵੀ ਕੱਚੇ ਦਰਵਾਜ਼ੇ ਬੰਨੇ ਦੀ ਜਾਣਾ।
ਹਾਂਜੀ, ਹਾਂਜੀ, ਤੇ ਉਹ ਕਿਉਂਕਿ ਕੱਚਾ ਦਰਵਾਜ਼ਾ ਪੱਕਾ ਦਰਵਾਜ਼ਾ ਕਿਉਂ ਰੱਖੇ ਗਏ ਸੀਗੇ? ਅਤੇ ਉਹ ਨਵਾਬ ਜਮਾਲ ਖਾਂ ਦਾ ਜਿਹੜਾ ਪੀਰੀਅਡ ਸੀਗਾ, ਉਸ ਟਾਈਮ ਲੜਾਈਆਂ ਝਗੜੇ ਜੰਗਾਂ ਯੁੱਧਾਂ ਦਾ ਪੀਰੀਅਡ ਥਾ। ਉਹਨਾਂ ਦਿਨਾਂ 'ਚ ਸਿੱਖਾਂ ਨਾਲ ਲੜਾਈਆਂ ਬਹੁਤ ਹੁੰਦੀਆਂ ਰਹਿੰਦੀਆਂ ਸੀਗੀਆਂ। ਨਵਾਬ ਜਮਾਲ ਖਾਂ ਲੜਾਈਆਂ 'ਚ ਰੁੱਝਿਆ ਰਹਿੰਦਾ ਸੀਗਾ, ਇਸ ਕਰਕੇ ਉਹਨੂੰ ਟਾਈਮ ਘੱਟ ਲੱਗਿਆ। ਤਾਂ ਉਹ ਜਿੰਨਾ ਕੁ ਬਣਵਾ ਸਕਿਆ ਉਹ ਜਮਾਲਪੁਰੇ ਦਾ ਨਿਰਮਾਣ ਕਰਵਾਇਆ। ਉਸ ਤੋਂ ਬਾਅਦ ਉਹ ਜਿਹੜਾ ਇੱਕ ਦਰਵਾਜ਼ਾ ਸੀਗਾ ਉਹ ਕੰਪਲੀਟ ਹੋ ਗਿਆ ਸੀਗਾ, ਦੂਜਾ ਦਰਵਾਜ਼ਾ ਜਿਹੜਾ ਸੀਗਾ ਉਹ ਇਨਕੰਪਲੀਟ ਰਹਿ ਗਿਆ ਸੀਗਾ। ਉਹ ਲੋਕਾਂ ਨੇ ਫਿਰ ਉਹਨਾਂ ਦਾ ਨਾਮ ਆਪਣੇ ਆਪ ਹੀ ਇੱਕ ਦਾ ਪੱਕਾ ਦਰਵਾਜ਼ਾ ਨਾਮ ਰੱਖ ਲਿਆ, ਇੱਕ ਦਾ ਕੱਚਾ ਦਰਵਾਜ਼ਾ। ਅੱਜ ਵੀ ਉਹੀ ਨਾਮ ਚੱਲੇ ਆ ਰਹੇ ਨੇ। ਬੇਸ਼ੱਕ ਉਹ ਦਰਵਾਜ਼ੇ ਢਹਿ ਗਏ, ਹੁਣ ਉਹਦੀ ਜਗ੍ਹਾ ਨਵੇਂ ਦਰਵਾਜ਼ੇ ਨੇ, ਪਰ ਨਾਮ ਉਹੀ ਚੱਲ ਰਿਹਾ ਹੈ।
ਤੁਹਾਡੇ ਕਹਿਣ ਦਾ ਭਾਵ ਆ ਵੀ ਜਿਹੜੀ ਹੈਗੀ ਆ ਸਾਡੇ ਦੇਸ਼ ਸ਼ਹਿਰ ਦੀ ਆਵਾਮ ਨੇ ਜਿਹੜਾ ਹੈਗਾ ਨਵਾਬਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਿਆ ਹੋਇਆ ਅਜੇ ਵੀ, ਜਿਹੜਾ ਹੈਗਾ ਉਹਨਾਂ ਦੀਆਂ ਜਗ੍ਹਾ ਜਿਹੜੀਆਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਨਾਮਾਂ ਨਾਲ ਹੀ ਕੀ ਕਹਿੰਦੇ ਨੇ ਆਪਾਂ ਨੂੰ ਜਾਣਿਆ ਜਾਂਦਾ ਹੈਗਾ।
ਬਿਲਕੁਲ, ਮੈਂ ਪਹਿਲਾਂ ਪਿੱਛੇ ਦੱਸ ਕੇ ਆਇਆ ਕਿ ਨਵਾਬ ਜਮਾਲ ਖਾਨ ਤੋਂ ਪਹਿਲਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਆਪਣੇ ਵੱਡੇ ਪੁੱਤਰ ਨੂੰ ਨਵਾਬ ਬਣਾਇਆ ਸੀਗਾ, ਜਿਹਦਾ ਨਾਮ ਗੁਲਾਮ ਹੁਸੈਨ ਖਾਨ ਸੀਗਾ, ਨਵਾਬ ਗੁਲਾਮ ਹੁਸੈਨ। ਇਹ ਉਹਨਾਂ ਦੀ ਕਬਰ ਹੈ ਜੀ। ਇਹ 5 ਸਾਲ ਇਹਨਾਂ ਨੇ ਨਵਾਬੀ ਕੀਤੀ। ਉਸ ਤੋਂ ਬਾਅਦ ਨਵਾਬੀ ਆਪਣੇ ਛੋਟੇ ਭਰਾ ਜਮਾਲ ਖਾਨ ਨੂੰ ਸੌਂਪ ਕੇ ਪੰਜ ਪਿੰਡਾਂ ਦੀ ਜਿਹੜੀ ਜਾਇਦਾਦ ਸੀਗੀ ਉਹ ਆਪਣੇ ਨਾਮ ਲਵਾ ਕੇ ਇਹ ਛੱਡ ਕੇ ਚਲੇ ਗਏ, ਆਪਣੇ ਘਰ ਬੈਠ ਗਏ ਜਾ ਕੇ। ਉਹ ਜਿਹੜੇ ਪੰਜ ਪਿੰਡ ਸੀਗੇ ਜੀ, ਉਹ ਅੱਜ ਜਿਹੜਾ ਪੰਜ ਗਰਾਈਆਂ ਆਪਾਂ ਕਹਿੰਦੇ ਹਾਂ, ਉਹ ਪੰਜ ਗਰਾਈਆਂ ਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਮਿਲਾ ਕੇ ਚਾਰ ਪਿੰਡ ਹੋਰ, ਇੱਕ ਪਿੰਡ ਪੰਜ ਗਰਾਈਆਂ। ਉਹ ਪੰਜ ਪਿੰਡ ਜਿਹੜੇ ਨੇ ਉਹਨਾਂ ਦਾ ਨਾਮ ਵੀ ਇਸੇ ਕਰਕੇ ਪੰਜ ਗਰਾਈਆਂ। ਉਹ ਪਿੰਡ ਜਿਹੜੇ ਸੀਗੇ ਉਹ ਨਵਾਬ ਗੁਲਾਮ ਹੁਸੈਨ ਖਾਂ ਨੇ ਆਪਣੇ ਨਾਮ ਲਵਾ ਲਏ ਸੀਗੇ ਅਤੇ ਉਸ ਤੋਂ ਬਾਅਦ ਨਵਾਬੀ ਛੱਡ ਦਿੱਤੀ ਸੀਗੀ।
ਹਾਂਜੀ ਹਾਂਜੀ। ਓਕੇ।
ਇਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਨਵਾਬ ਭੀਖਣ ਖਾਂ ਜੀ।
ਹਾਂਜੀ।
ਨਵਾਬ ਜਮਾਲ ਖਾਂ ਜੀ ਨੇ ਜਮਾਲਪੁਰਾ ਵਸਾਇਆ ਸੀਗਾ, ਫਿਰ ਉਹਦੇ ਪੁੱਤਰ ਦਾ ਦੌਰ ਆ ਗਿਆ ਜੀ। ਉਸ ਦਾ ਪੁੱਤਰ ਫਿਰ ਨਵਾਬ ਭੀਖਣ ਖਾਂ, ਉਹ ਨਵਾਬ ਬਣਿਆ 1759 ਦੇ ਵਿੱਚ ਨਵਾਬ ਬਣਿਆ ਅਤੇ 1763 ਤੱਕ ਨਵਾਬ ਰਿਹਾ। ਇਹਨੇ 4 ਸਾਲ ਨਵਾਬੀ ਕੀਤੀ। 4 ਸਾਲਾਂ ਦੇ ਵਿੱਚ ਉਹਨਾਂ ਦਿਨਾਂ 'ਚ ਵੀ ਲੜਾਈਆਂ ਚੱਲਦੀਆਂ ਸੀਗੀਆਂ। ਇੱਕ ਲੜਾਈ 'ਚ ਸਿੱਖਾਂ ਨਾਲ ਲੜਾਈ 'ਚ ਮਾਰਿਆ ਗਿਆ।
ਜੀ।
4 ਸਾਲਾਂ ਬਾਅਦ ਜਦੋਂ ਇਹ ਮਾਰਿਆ ਗਿਆ ਤਾਂ ਉਸ ਟਾਈਮ ਇਹਦਾ ਜਿਹੜਾ ਪੁੱਤਰ ਸੀਗਾ ਉਹਦੀ ਉਮਰ ਘੱਟ ਸੀ, 8 ਸਾਲ ਦੀ ਉਮਰ ਸੀ। ਇਸ ਕਰਕੇ ਉਹ ਨਵਾਬ ਨਹੀਂ ਬਣ ਸਕਿਆ ਕਿਉਂਕਿ ਬਾਲਗ ਨਹੀਂ ਸੀਗਾ ਉਹ। ਉਹਦੀ ਜਗ੍ਹਾ ਫਿਰ ਇਸ ਦੇ ਭਰਾ ਨੂੰ, ਨਵਾਬ ਭੀਖਣ ਖਾਂ ਦੇ ਭਰਾ ਨੂੰ ਨਵਾਬ ਬਣਾ ਤਾ ਸੀਗਾ ਅਤੇ ਉਹਦਾ ਮੈਂ ਮਕਬਰਾ ਤੁਹਾਨੂੰ ਅੱਗੇ ਕਬਰ ਦਿਖਾਵਾਂਗਾ, ਨਵਾਬ ਬਹਾਦਰ ਖਾਂ ਜੀ।
ਹਾਂਜੀ ਹਾਂਜੀ। ਜਿਵੇਂ ਮੈਂ ਦੇਖ ਰਿਹਾ ਇਸ ਜਗ੍ਹਾ ਤੇ ਨੇਮ ਪਲੇਟਾਂ ਨਵਾਬ ਵਜ਼ੀਰ ਅਲੀ ਖਾਨ ਜੀ ਜਾਂ ਨਵਾਬ ਅਮੀਰ ਅਲੀ ਖਾਨ ਜੀ ਦੇ ਜਿਹੜੇ ਹੈਗੇ ਨੇ ਪਲੇਟਾਂ ਲਗਾਈਆਂ ਗਈਆਂ ਨੇ, ਕੀ ਇਸ ਜਗ੍ਹਾ ਤੇ ਜਿਹੜੇ ਹੈਗੇ ਨੇ ਨਵਾਬ ਸਾਹਿਬ ਤਿੰਨ ਹੋਏ ਨੇ, ਇਹਨਾਂ ਦੇ ਤਿੰਨਾਂ ਦੇ ਜਿਹੜੇ ਹੈਗੇ ਨੇ ਇੱਥੇ ਮਕਬਰੇ ਬਣਾਏ ਗਏ?
ਇਹ ਇੱਕੋ ਹੀ ਮਕਬਰੇ ਦੇ ਅੰਦਰ ਤਿੰਨ ਨਵਾਬ ਦਫਨ ਨੇ ਜੀ। ਇਹ ਵੀ ਖਾਸ ਗੱਲ ਹੈ ਇੱਕ। ਇਹ ਨਵਾਬ ਭੀਖਣ ਖਾਂ ਨਵਾਬ ਬਣੇ, ਜਦੋਂ ਉਹਨਾਂ ਦਾ ਇੰਤਕਾਲ ਹੋ ਗਿਆ ਤਾਂ ਇਹਨਾਂ ਦੇ ਭਰਾ ਨਵਾਬ ਬਣ ਗਏ। ਪਰ ਇੱਕ ਟਾਈਮ ਜਦੋਂ ਆਇਆ ਇਹਨਾਂ ਦਾ ਬੇਟਾ ਬਾਲਗ ਹੋ ਗਿਆ ਤਾਂ ਉਹ ਨਵਾਬ ਬਣਿਆ ਨਵਾਬ ਵਜ਼ੀਰ ਖਾਂ। ਜਦੋਂ ਉਹਦੀ ਡੈਥ ਹੋਈ ਤਾਂ ਉਹਨੂੰ ਵੀ ਇਹਨਾਂ ਦੇ ਬਰਾਬਰ ਹੀ ਦਫਨ ਕੀਤਾ ਗਿਆ। ਫਿਰ ਉਸ ਤੋਂ ਬਾਅਦ ਵਜ਼ੀਰ ਖਾਂ ਦਾ ਪੁੱਤਰ ਅਮੀਰ ਖਾਂ ਨਵਾਬ ਬਣਿਆ। ਉਹ ਜਦੋਂ ਉਹਨਾਂ ਦੀ ਡੈਥ ਹੋਈ, ਉਹਨਾਂ ਨੂੰ ਵੀ ਇੱਥੇ ਹੀ ਦਫਨ ਕੀਤਾ ਗਿਆ। ਇਸ ਕਰਕੇ ਇੱਕ ਮਕਬਰੇ ਵਿੱਚ ਤਿੰਨ ਨਵਾਬ ਦਫਨ ਨੇ, ਦਾਦਾ, ਪੁੱਤ, ਪੋਤਾ। ਪੋਤਾ, ਇਹ ਤਿੰਨ ਨਵਾਬ ਇੱਕ ਮਕਬਰੇ 'ਚ ਦਫਨ ਨੇ। ਇਹ ਇੱਕ ਜਿਹੜੀ ਖਾਸ ਗੱਲ ਭੀਖਣ ਖਾਂ ਦੀ ਮੈਂ ਦੱਸ ਦਿਆਂ ਤੁਹਾਨੂੰ ਕਿ ਭੀਖਣ ਖਾਂ ਦੀ ਖਾਸ ਗੱਲ ਇਹ ਹੈ ਕਿ ਰਾਜ ਤਾਂ ਇਹਨਾਂ ਨੇ 4 ਸਾਲ ਹੀ ਕੀਤਾ, ਪਰ ਮਲੇਰਕੋਟਲਾ ਰਿਆਸਤ ਦਾ ਆਪਣਾ ਸਿੱਕਾ ਜਿਹੜਾ ਹੈ ਉਹ ਇਹ ਚਲਾ ਗਏ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹ ਸਭ ਤੋਂ ਵੱਡੀ ਜਿਹੜੀ ਯਾਦਗਾਰ ਕਿ 4 ਸਾਲ ਰਾਜ ਕਰਨ ਦੇ ਵਿੱਚ ਵੀ ਇਹ, ਇਸ ਤੋਂ ਪਹਿਲਾਂ ਕਿਸੇ ਨਵਾਬ ਨੇ ਆਪਣਾ ਸਿੱਕਾ ਨਹੀਂ ਚਲਾਇਆ ਸੀਗਾ।
ਸਭ ਤੋਂ ਵੱਡੀ ਜਿਹੜੀ ਯਾਦਗਾਰ ਗੱਲ ਇਹਨਾਂ ਦੀ।
ਮਲੇਰਕੋਟਲੇ ਦਾ ਚਾਂਦੀ ਦਾ ਰੁਪਈਆ, ਜਿਹਨੂੰ ਕਿ ਕੋਟਲਾ ਸ਼ਾਹੀ ਰੁਪਈਆ ਕਿਹਾ ਜਾਂਦਾ ਹੈ, ਉਹ ਰੁਪਈਆ ਇਹ ਚਲਾ ਕੇ ਗਏ ਨੇ। ਇਹਨਾਂ ਤੋਂ ਬਾਅਦ ਫਿਰ ਜਿੰਨੇ ਵੀ ਨਵਾਬ ਆਏ ਨੇ, ਸਾਰਿਆਂ ਦਾ ਆਪਣੇ ਨਾਮ 'ਤੇ ਸਿੱਕਾ ਚੱਲਿਆ। ਪਹਿਲਾ ਸਿੱਕਾ ਮਲੇਰਕੋਟਲਾ ਰਿਆਸਤ ਦਾ ਇਹਨਾਂ ਨੇ ਚਲਾਇਆ ਸੀਗਾ। ਇਹ ਇਹਨਾਂ ਦੀ ਉਪਲਬਧੀ ਹੈ।
ਬਹੁਤ ਵੱਡੀ ਉਪਲਬਧੀ ਜਿਹੜੀ ਹੈਗੀ ਆ ਨਵਾਬ ਸਾਹਿਬ ਦੀ ਯਾਦਗਾਰ ਇੱਕ ਜਿਹੜੀ ਹੈਗੀ ਆ। ਅੱਛਾ, ਜਿਹੜਾ ਉਹ ਸਿੱਕਾ ਇਹਨਾਂ ਵੱਲੋਂ ਚਲਾਇਆ ਗਿਆ ਸੀ, ਕੀ ਉਹ ਹੁਣ ਵੀ ਸਥਿਤ ਆਪਣੇ ਕਿਸੇ ਕੋਲ ਇੱਥੇ ਹੈਗਾ? ਕਿੰਨਾ ਚਿਰ ਜਿਹੜਾ ਸਿੱਕਾ ਉਹ ਚੱਲਿਆ ਜੀ?
ਸਰ ਜੀ, ਲਾਸਟ ਟਾਈਮ ਤੱਕ ਚੱਲਦਾ ਰਿਹਾ, ਮੇਰੇ ਕੋਲ ਹੈਗਾ। ਨਵਾਬ ਭੀਖਣ ਖਾਂ ਤੋਂ ਬਾਅਦ ਜਿਹੜੇ ਹੋਏ ਨੇ 10 ਨਵਾਬ ਹੋਰ ਹੋਏ ਨੇ, 11 ਹੋਏ ਨੇ ਵੈਸੇ ਤਾਂ, ਉਹ 10 ਦਾ ਹੀ ਸਿੱਕਾ ਚੱਲਿਆ। ਨਵਾਬ ਭੀਖਣ ਖਾਂ ਨੂੰ ਅਗਰ ਵਿੱਚ ਜੋੜ ਲਈਏ ਤਾਂ 11 ਨਵਾਬਾਂ ਦਾ ਸਿੱਕਾ ਚੱਲਿਆ।
ਠੀਕ ਹੈ ਜੀ।
ਉਹ ਸਾਰੇ ਸਿੱਕੇ ਮੇਰੇ ਕੋਲ ਹੈਗੇ, ਇਕੱਲੇ ਇਕੱਲੇ ਨਵਾਬ ਦੇ ਸਿੱਕੇ, ਚਾਂਦੀ ਦੇ ਰੁਪਈਏ ਮੇਰੇ ਪਾਸ ਹੈਗੇ, ਮੈਨੇ ਸਾਂਭ ਕੇ ਰੱਖੇ ਹੋਏ ਨੇ ਉਹ।
ਠੀਕ ਹੈ ਜੀ।
ਅਤੇ ਉਹ ਇਕੱਠੇ ਕਰੇ, ਰਿਸਰਚ ਉਹਨਾਂ ਦੀ ਕਰੀ, ਸਾਰਾ ਖੋਜ ਉਹ ਸਾਰਾ ਮੈਨੇ ਕਰਿਆ ਹੋਇਆ ਸਾਰਾ ਕੁਛ।
ਹਾਂਜੀ। ਜੀ ਜੀ ਜੀ।
ਉਸ ਤੋਂ ਬਾਅਦ ਆ ਗਿਆ ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਨਵਾਬ ਭੀਖਣ ਖਾਂ ਤੋਂ ਬਾਅਦ ਉਹਦੇ ਛੋਟੇ ਭਰਾ ਨੂੰ ਨਵਾਬ ਬਣਾ ਦਿੱਤਾ ਗਿਆ ਸੀਗਾ, ਕਿਉਂਕਿ ਉਹਦਾ ਬੇਟਾ ਹਜੇ ਬਾਲਗ ਨਹੀਂ ਹੋਇਆ ਸੀਗਾ, 8 ਸਾਲ ਦੀ ਉਮਰ ਸੀਗੀ। ਇਹ ਨਵਾਬ ਬਹਾਦਰ ਅਲੀ ਖਾਂ ਦੀ ਕਬਰ ਹੈ, ਜਿਹੜੀ ਕਿ ਨਵਾਬ ਭੀਖਣ ਖਾਂ ਦੇ 1763 'ਚ ਅਕਾਲ ਚਲਾਣਾ ਕਰਨ ਤੋਂ ਬਾਅਦ 1766 ਤੱਕ 3 ਸਾਲ ਇਹਨਾਂ ਨੇ ਰਾਜ ਕੀਤਾ। ਇਹ ਵੀ ਇੱਕ ਜੰਗ ਦੇ ਵਿੱਚ ਮਾਰੇ ਗਏ ਸੀਗੇ। ਇਹਨਾਂ ਤੋਂ ਬਾਅਦ ਫਿਰ ਇਹਨਾਂ ਦੇ ਭਰਾ ਨੂੰ ਨਵਾਬ ਬਣਾ ਦਿੱਤਾ, ਕਿਉਂਕਿ ਉਹ ਬੱਚਾ ਹਜੇ ਵੀ ਬਾਲਗ ਨਹੀਂ ਹੋਇਆ ਸੀਗਾ।
ਮੈਂ ਇੱਕ ਦੇਖ ਰਿਹਾ ਵੀ ਜਿਹੜੇ ਬਾਕੀ ਨਵਾਬਾਂ ਦੀਆਂ ਜਿਹੜੀਆਂ ਆਪਾਂ ਨੇ ਯਾਦਗਾਰਾਂ ਬਣਾਈਆਂ ਗਈਆਂ ਹੈਗੀਆਂ ਨੇ, ਇੱਥੇ ਮਕਬਰੇ ਬਣਾਏ ਗਏ ਨੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਉਹ ਵੱਖਰੀਆਂ ਤੌਰ 'ਤੇ ਬਣਾਈ ਗਏ ਨੇ, ਪਰ ਜਿਹੜੀ ਇਹ ਨਵਾਬ ਬਹਾਦਰ ਅਲੀ ਖਾਨ ਦੀ ਇਹ ਹੈਗੀ ਆ, ਇਹਦੇ ਉੱਪਰ ਕੁਛ ਕਿਉਂ ਨਹੀਂ ਬਣਾਇਆ ਗਿਆ?
ਉਹ ਗੱਲ ਇਹ ਹੈ ਜੀ ਕਿ ਹਮੇਸ਼ਾ ਮਰਦ ਦੀ ਜਿਹੜੀ ਕਬਰ, ਜੈਂਟਸ ਦੀ ਕਬਰ ਹੁੰਦੀ ਹੈ, ਉਹਦੇ ਉੱਪਰ ਇੱਕ ਵੱਖਰਾ ਨਿਸ਼ਾਨ ਬਣਾਇਆ ਜਾਂਦਾ ਹੈ। ਜਿਹੜੀ ਲੇਡੀਜ਼ ਦੀ ਕਬਰ ਹੁੰਦੀ ਹੈ, ਉਹਦੇ ਉੱਪਰ ਉਹ ਬਣਾਇਆ ਨਹੀਂ ਜਾਂਦਾ। ਉਹ ਇਸ ਕਰਕੇ ਕਿ ਹੁਣ ਆਪਾਂ ਨੂੰ ਕੀ ਪਤਾ ਇਸ ਕਬਰ ਦੇ ਅੰਦਰ ਜੈਂਟਸ ਹੈ ਜਾਂ ਮਰਦ ਦਫਨ ਕੀਤਾ ਹੋਇਆ। ਉਹ ਨਿਸ਼ਾਨੀ ਤੋਂ ਪਤਾ ਲੱਗ ਜਾਂਦਾ ਕਿ ਇਹਦੇ ਅੰਦਰ ਮਰਦ ਹੈ, ਇਹਦੇ ਅੰਦਰ ਔਰਤ ਹੈ ਦਫਨ। ਤਾਂ ਇਹ ਜਿਹੜਾ ਇਹਦੇ ਉੱਪਰ ਕੀ ਆਪਾਂ ਨੂੰ ਕਿਉਂ ਨਹੀਂ ਮਿਲ ਰਿਹਾ, ਇਹ 2006 ਦੇ ਵਿੱਚ ਇੱਥੇ ਮੁਰੰਮਤ ਦਾ ਕੰਮ ਸ਼ੁਰੂ ਹੋਇਆ ਥਾ, ਪੰਜਾਬ ਸਰਕਾਰ ਨੇ ਕੀਤਾ ਸੀਗਾ ਸ਼ੁਰੂ। ਉਹ ਅੱਧ ਵਿਚਾਲੇ ਛੱਡ ਕੇ ਚਲੇ ਗਏ। ਉਹਨਾਂ ਨੇ ਇਹਨੂੰ ਢਾਹ ਲਿਆ ਸੀਗਾ, ਉਤਾਰ ਲਿਆ, ਜਿਹੜੀ ਪੁਰਾਣੀ ਕਬਰ ਬਣੀ ਹੋਈ ਸੀ ਉਹ ਢਾਹ ਕੇ ਉਹਦੇ ਉੱਤੇ ਆਹ ਚੂਨੇ ਦਾ ਪਲਾਸਟਰ ਨਵਾਂ ਕੀਤਾ ਸੀਗਾ। ਉਸ ਟਾਈਮ ਉਹਨਾਂ ਨੇ ਨਹੀਂ ਬਣਾਇਆ, ਇਹ ਪਹਿਲਾਂ ਦਾ ਬਣਿਆ ਹੋਇਆ ਸੀਗਾ। ਇਹ 2006 'ਚ ਜਦੋਂ ਉਹ ਮੁਰੰਮਤ ਹੋਈ ਹੈ, ਉਦੋਂ ਨਹੀਂ ਬਣਿਆ। ਆਹ ਪਲਾਸਟਰ ਵੀ ਉਦੋਂ ਦਾ ਹੀ ਹੋਇਆ ਹੋਇਆ, ਤੇ ਉਹਨਾਂ ਨੇ ਕੀਤਾ।
ਠੀਕ ਹੈ।
ਇਹ ਚੂਨੇ ਦਾ ਕੰਮ ਉਹ ਕਰਕੇ ਗਏ ਨੇ, ਉਹਨਾਂ ਕੋਲੋਂ ਨਹੀਂ ਬਣ ਸਕਿਆ।
ਓਕੇ ਓਕੇ ਉਹ ਕਹਿਣ ਦਾ ਭਾਵ ਆ ਵੀ ਉਹ ਜਦ ਤਾਂ ਆਪਾਂ ਕਹਿ ਲਈਏ ਵੀ ਜਲਦਬਾਜ਼ੀ ਦੇ ਵਿੱਚ ਬਣਾਉਣ ਤੋਂ ਰਹਿ ਗਿਆ ਜਾਂ ਕਿਸੇ ਨੇ ਇਹਦੇ ਵੱਲ ਗੌਰ ਨਹੀਂ ਕੀਤੀ ਹੈ ਨਾ।
ਉਹ ਨਹੀਂ, ਉਹ ਢਾਹ ਤਾਂ ਬੈਠੇ, ਉਤਾਰ ਬੈਠੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕਿਹੜੀ ਕਬਰ 'ਤੇ ਬਣਿਆ ਹੋਇਆ, ਕਿਹੜੀ 'ਤੇ ਨਹੀਂ। ਆਹ ਦੇਖੋ, ਉਹ ਕਬਰ 'ਤੇ ਬਣਿਆ ਹੋਇਆ, ਬਾਕੀਆਂ 'ਤੇ ਹੈ ਨਹੀਂ। ਉਹ ਉਸ ਟਾਈਮ ਇਹ ਅਣਗਹਿਲੀ ਕਰ ਗਏ ਕਿ ਜਿਹੜੀਆਂ ਕਬਰਾਂ 'ਤੇ ਬਣੇ ਹੋਏ ਨੇ ਉਹਨਾਂ ਦੇ ਯਾਦ ਰਹਿ ਗਏ। ਜਾਂ ਤਾਂ ਉਹਨਾਂ ਨੇ ਪਹਿਲਾਂ ਨਿਸ਼ਾਨੀ ਲਾਉਣੀ ਸੀ ਕੋਈ, ਜਾਂ ਲਿਖਣਾ ਸੀਗਾ ਵੀ ਕਿਹੜੀ 'ਤੇ ਬਣਿਆ ਹੋਇਆ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਇਸ ਗੱਲ ਦਾ, ਕਿਉਂਕਿ ਠੇਕੇਦਾਰ ਤਾਂ ਜੈਪੁਰ ਦਾ, ਰਾਜਸਥਾਨ ਦਾ ਸੀਗਾ, ਉਹਨੂੰ ਪਤਾ ਹੀ ਨਹੀਂ ਲੱਗਿਆ, ਬਾਕੀ ਕਬਰਾਂ 'ਤੇ ਛੱਡ ਗਿਆ, ਕਿਸੇ ਕਿਸੇ 'ਤੇ ਬਣਾ ਗਿਆ।
ਹਾਂਜੀ ਹਾਂਜੀ
ਇਹ ਗਲਤੀ ਉਸ ਦੀ ਹੈ, ਮੁਰੰਮਤ ਵਾਲਿਆਂ ਦੀ ਗਲਤੀ ਹੈ, ਇਹ ਕਬਰਾਂ ਬਣਾਉਣ ਵਾਲਿਆਂ ਦੀ, ਮਕਬਰਿਆਂ ਬਣਾਉਣ ਵਾਲਿਆਂ ਦੀ ਕੋਈ ਗਲਤੀ ਨਹੀਂ।
ਹਾਂਜੀ। ਜਿਹੜੇ ਹੁਣ ਆਪਾਂ ਇਹ ਮਕਬਰੇ ਦੇਖ ਰਹੇ ਹਾਂ, ਇਹ ਜਿਹੜੇ
ਇਹ ਨਵਾਬ ਬਹਾਦਰ ਅਲੀ ਖਾਂ ਤੋਂ ਬਾਅਦ ਉਹਦਾ ਭਰਾ ਬਣਿਆ ਫਿਰ ਨਵਾਬ ਉਮਰ ਅਲੀ ਖਾਂ, ਇਹ ਮਕਬਰਾ ਉਹਦਾ ਜੀ। ਉਸ ਤੋਂ ਬਾਅਦ ਫਿਰ ਇਹਦਾ ਭਰਾ ਬਣਿਆ ਨਵਾਬ ਅਸਦੁੱਲਾ ਖਾਂ, ਉਹ ਮਕਬਰਾ ਉਹਦਾ ਜੀ। ਕਬਰਾਂ ਜਿਹੜੀਆਂ ਬਣੀਆਂ ਹੋਈਆਂ ਨੇ। ਇਹਨਾਂ ਤੋਂ ਬਾਅਦ ਫਿਰ ਇਹ ਚਾਰ ਭਰਾ ਹੋ ਗਏ। ਇਹਨਾਂ ਤੋਂ ਬਾਅਦ ਇਹਨਾਂ ਦਾ ਪੰਜਵਾਂ ਭਰਾ ਬਣਿਆ ਨਵਾਬ ਅਸਦੁੱਲਾ ਖਾਂ ਤੋਂ ਬਾਅਦ ਨਵਾਬ ਅਤਾਉੱਲਾ ਖਾਂ ਬਣਿਆ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਆਪਾਂ ਤੁਹਾਨੂੰ ਹੁਣ ਉਹਦੀ ਕਬਰ ਦਿਖਾਉਣੀ ਆ, ਨਵਾਬ ਅਤਾਉੱਲਾ ਖਾਂ ਦੀ।
ਇਹ ਜਿਹੜੀ ਬਹੁਤ ਸੋਹਣੀ ਯਾਦਗਾਰ ਉਸ ਸਮੇਂ ਦੇ ਕਾਰੀਗਰਾਂ ਵੱਲੋਂ ਜਿਹੜੀ ਆਪਣੀ ਕਲਾਕ੍ਰਿਤੀ ਦੇ ਨਾਲ ਇਹਨੂੰ ਸਜਾਇਆ ਗਿਆ ਹੈਗਾ, ਪਰ ਹੁਣ ਜੇ ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜੀ ਇਹ ਤਰਸਯੋਗ ਹਾਲਾਤ ਜਿਹੜੇ ਹੈਗੇ ਨੇ ਦੇਖਣ ਨੂੰ ਮਿਲਦੇ ਨੇ, ਇਹਦਾ ਕਿਤੇ ਤੁਸੀਂ ਕਿਸੇ ਮਹਿਕਮੇ ਦੇ ਨਾਲ, ਇਸ ਦੇ ਨਾਲ ਸੰਬੰਧਿਤ ਮਹਿਕਮੇ ਤੋਂ ਜਿਹੜੀ ਹੈਗੀ ਮੰਗ ਨਹੀਂ ਕੀਤੀ ਵੀ ਜਿਹੜਾ ਇਹਨੂੰ ਜਿਉਂ ਦੀ ਤਿਉਂ ਦੁਬਾਰੇ ਮੁੜ ਕੇ ਫੇਰ ਇਹਦਾ ਜਿਹੜਾ ਖੂਬਸੂਰਤੀ ਵੱਲ ਧਿਆਨ ਦਿੱਤਾ ਜਾਵੇ?
ਸਰ ਜੀ, ਮੈਂ ਆਪਣੀ ਹਰ ਵੀਡੀਓ ਦੇ ਵਿੱਚ ਇਸ ਗੱਲ ਕੰਨੀ ਧਿਆਨ ਦਿਵਾਉਣਾ ਕਿ ਇਹ ਜਿਹੜੀਆਂ ਇਮਾਰਤਾਂ ਨੇ, ਇਹ ਕਲਾ ਦਾ ਅਤੀ ਉੱਤਮ ਨਮੂਨਾ ਨੇ। ਇਹ ਅਗਰ ਢਹਿ ਢੇਰੀ ਹੋ ਗਈਆਂ ਤਾਂ ਸਾਡੀ ਆਉਣ ਵਾਲੇ ਨਵੀਂ ਪੀੜ੍ਹੀ ਨੂੰ ਦੇਖਣ ਵਾਸਤੇ ਕੁਛ ਨਹੀਂ ਮਿਲਣਾ। ਇਹ ਇਕੱਲੀ ਇਕੱਲੀ ਇਮਾਰਤ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਅਲੱਗ-ਅਲੱਗ ਕਲਾ ਦੇ ਨਮੂਨੇ ਪੇਸ਼ ਕਰਦੀਆਂ ਨੇ। ਕੋਈ ਇਹ ਮੁਗਲ ਸ਼ੈਲੀ 'ਚ ਬਣੀ ਹੋਈ ਹੈ, ਕੋਈ ਖਿਲ ਸ਼ੈਲੀ 'ਚ ਬਣੀ ਹੋਈ ਹੈ, ਕੋਈ ਖਿਲਜੀ ਸ਼ੈਲੀ 'ਚ ਬਣੀ ਹੋਈ ਹੈ, ਕੋਈ ਲੋਧੀ ਸ਼ੈਲੀ 'ਚ ਬਣੀ ਹੋਈ ਹੈ, ਕੋਈ ਵਿਕਟੋਰੀਆ ਸ਼ੈਲੀ 'ਚ ਬਣੀ ਹੋਈ ਹੈ। ਇਹ ਅਲੱਗ-ਅਲੱਗ ਸ਼ੈਲੀਆਂ 'ਚ ਇਹ ਬਣੀਆਂ ਹੋਈਆਂ ਨੇ। ਬਾਕਾਇਦਾ ਯੂਨੀਵਰਸਿਟੀ ਦੇ ਵਿੱਚੋਂ ਮੁੰਡੇ ਕੁੜੀਆਂ ਆਉਂਦੇ ਨੇ, ਰਿਸਰਚ ਕਰਦੇ ਨੇ, ਇਕੱਲੀ ਇਕੱਲੀ ਸ਼ੈਲੀ ਬਾਰੇ, ਇਕੱਲੀ ਇਕੱਲੀ ਚੀਜ਼ ਬਾਰੇ ਰਿਸਰਚ ਚੱਲ ਰਹੀ ਹੈ, PhDਆਂ ਹੁੰਦੀਆਂ ਨੇ ਇਹਦੇ 'ਤੇ। ਮੈਂ ਕਈ ਵਾਰ ਇਸ ਗੱਲ ਆਪਣੀ ਵੀਡੀਓ 'ਚ ਜ਼ਿਕਰ ਕਰ ਚੁੱਕਿਆ, ਪਰ ਹੁਣ ਕੀ ਕੀਤਾ ਜਾਵੇ, ਇਹਨੂੰ ਉਹ ਵੰਸ਼ ਤਾਂ ਰਿਹਾ ਨਹੀਂ ਜਿਹੜਾ ਸੰਭਾਲੇ, ਨਵਾਬੀ ਵੰਸ਼ ਤਾਂ ਖਤਮ ਹੋ ਗਿਆ। ਹੁਣ ਜਾਂ ਤਾਂ ਸਰਕਾਰ ਸਾਂਭ ਸਕਦੀ ਹੈ, ਦੇਖਭਾਲ ਕਰ ਸਕਦੀ ਹੈ, ਟੂਰਿਜ਼ਮ ਡਿਪਾਰਟਮੈਂਟ ਕਰ ਸਕਦਾ ਪੰਜਾਬ ਸਰਕਾਰ ਦਾ, ਜਾਂ ਫਿਰ ਕੋਈ ਸੰਸਥਾ ਕਰ ਸਕਦੀ ਹੈ। ਹੁਣ ਸੰਸਥਾ ਇੰਨਾ ਰੁਪਈਆ ਲਾ ਨਹੀਂ ਸਕਦੀ ਕੋਈ, ਤਾਂ ਸਰਕਾਰ ਲਾ ਸਕਦੀ ਹੈ। ਸਰਕਾਰ ਨੂੰ ਚਾਹੀਦਾ ਕਿ ਉਹ ਕਰੇ। ਅਤੇ ਇਹ ਮਕਬਰਾ ਜਿਹਦੀ ਆਪਾਂ ਮੈਂ ਗੱਲ ਕਰ ਰਿਹਾ ਸੀਗਾ, ਇਹ ਨਵਾਬ ਅਤਾਉੱਲਾ ਖਾਂ ਦਾ ਮਕਬਰਾ ਹੈ। ਇਹ ਨਵਾਬ ਜਮਾਲ ਖਾਂ ਦਾ ਪੰਜਵਾਂ ਪੁੱਤਰ ਸੀਗਾ ਜਿਹੜਾ ਕਿ ਨਵਾਬ ਬਣਿਆ, ਔਰ ਨਵਾਬ ਸ਼ੇਰ ਮੁਹੰਮਦ ਖਾਂ ਦਾ ਪੰਜਵਾਂ ਪੋਤਾ ਸੀਗਾ ਜੀ ਇਹ।
ਇਹ ਜਿਹੜੀ ਨਵਾਬ ਸ਼ੇਰ ਮੁਹੰਮਦ ਖਾਂ ਜੀ ਦੇ ਨਾਲ ਹੀ ਉਹਨਾਂ ਦੇ ਪੋਤੇ ਦੀ ਜਿਹੜੀ ਹੈਗੀ ਆ ਮਜ਼ਾਰ ਬਣਾਈ ਗਈ ਹੈ, ਇਹਦੇ ਕੀ ਖਾਸ ਰਾਜ਼?
ਨਹੀਂ, ਇਹ ਜਗ੍ਹਾ ਦੇ ਮੁਤਾਬਕ ਹੁੰਦਾ ਜੀ, ਉਹ ਅਲੱਗ-ਅਲੱਗ ਖਾਨਦਾਨ ਦੀਆਂ ਜਗ੍ਹਾ ਨੇ। ਇੱਥੇ ਇੱਕ ਨਵਾਬ, ਉਹਦੇ ਫਿਰ ਜਿਹੜੇ ਪਰਿਵਾਰ ਦੇ ਮੈਂਬਰ ਮਰਨਗੇ, ਉਹਨਾਂ ਦੀਆਂ ਕਬਰਾਂ ਉਹਦੇ ਆਲੇ ਦੁਆਲੇ ਹੋਣਗੀਆਂ। ਅਤੇ ਉਹ ਜਿਵੇਂ ਪਿੱਛੇ ਤੁਹਾਨੂੰ ਨਵਾਬ ਉਮਰ ਖਾਂ ਅਤੇ ਨਵਾਬ ਅਸਦੁੱਲਾ ਖਾਂ ਦੇ ਮਕਬਰੇ ਦਿਖਾਏ ਨੇ, ਉਹ ਇਕੱਲੀ ਇਕੱਲੀ ਕਬਰ ਨਹੀਂ ਹੈ, ਉਹਦੇ ਨਾਲ ਵੀ ਕਬਰਾਂ ਨੇ। ਉਹ ਜਿਹੜੀਆਂ ਨਾਲ ਕਬਰਾਂ ਨੇ, ਉਹਦੀ ਬੇਗਮ ਹੋ ਗਈ, ਉਹਦਾ ਬੇਟਾ ਹੋ ਗਿਆ ਜਾਂ ਉਹਦਾ ਪੋਤਾ ਹੋ ਗਿਆ, ਉਹ ਇੱਕ ਇੱਕ ਖਾਨਦਾਨ ਦੀਆਂ ਕਬਰਾਂ ਨੇ। ਇਸ ਤਰ੍ਹਾਂ ਹੀ ਫਿਰ ਨਵਾਬ ਅਤਾਉੱਲਾ ਖਾਂ ਦੀ ਜਿਹੜੀ ਕਬਰ ਹੈ, ਅਤਾਉੱਲਾ ਖਾਂ ਦੇ ਬਿਲਕੁਲ ਇੱਧਰਲੇ ਹੱਥ ਅਗਰ ਮੈਂ ਦਿਖਾਵਾਂ ਤਾਂ ਅਤਾਉੱਲਾ ਖਾਂ ਦੇ ਬੇਟੇ ਦਾ ਮਕਬਰਾ, ਜਿਹਦਾ ਨਾਮ ਸੀਗਾ ਰਹਿਮਤ ਅਲੀ ਖਾਂ। ਇਹਨਾਂ ਨੇ ਕਿਲ੍ਹਾ ਬਣਾਇਆ ਸੀਗਾ ਜੀ ਆਪਣੀ ਇਸ ਹਕੂਮਤ ਦੇ ਟਾਈਮ, ਜਿਹਦਾ ਨਾਮ ਕਿਲ੍ਹਾ ਰਹਿਮਤਗੜ੍ਹ ਇਹਨਾਂ ਨੇ ਆਪਣੇ ਬੇਟੇ ਦੇ ਨਾਮ 'ਤੇ ਰੱਖਿਆ ਸੀਗਾ। ਉਹਦੇ ਨਾਲ ਪਿੰਡ ਵਸਾਇਆ ਸੀਗਾ ਕਿਲ੍ਹਾ ਰਹਿਮਤਗੜ੍ਹ, ਕਿਲ੍ਹੇ ਦਾ ਨਾਮ ਵੀ ਕਿਲ੍ਹਾ ਰਹਿਮਤਗੜ੍ਹ ਸੀਗਾ, ਉਹ ਰਹਿਮਤ ਅਲੀ ਖਾਂ ਦੇ ਨਾਮ 'ਤੇ ਰੱਖਿਆ ਸੀਗਾ। ਹੁਣ ਇਹਨਾਂ ਦੇ ਨਾਲ ਹੀ ਉਹਨਾਂ ਦਾ ਮਕਬਰਾ ਰਹਿਮਤ ਅਲੀ ਖਾਂ ਦਾ। ਹੁਣ ਆਪਾਂ ਅੱਗੇ ਚੱਲਦੇ ਹਾਂ।
ਇਹ ਜਿਹੜੇ ਮਕਬਰੇ ਹੈਗੇ ਨੇ, ਉਹਨਾਂ ਦੀਆਂ ਬਹੁਤ ਜਿਹੜੀਆਂ ਹੈਗੀਆਂ ਅਦਭੁਤ ਯਾਦਾਂ ਹੈਗੀਆਂ ਨੇ, ਲੋੜ ਆ ਸਾਂਭਣ ਦੀ। ਸਰਕਾਰਾਂ ਨੂੰ ਨਹੀਂ, ਬਹੁਤ ਜਥੇਬੰਦੀਆਂ ਬਣੀਆਂ ਹੋਈਆਂ ਜਿਹੜੀਆਂ ਇਹਨਾਂ ਦੀ ਸਾਂਭ ਸੰਭਾਲ ਕਰ ਸਕਦੀਆਂ ਨੇ।
ਇਹ ਬਿਲਕੁਲ ਆਉਣ ਵਾਲੀਆਂ ਨਸਲਾਂ ਵਾਸਤੇ ਕੁਝ ਨਾ ਕੁਝ ਬਚਣਾ ਚਾਹੀਦਾ। ਇਸ ਤਰ੍ਹਾਂ ਦੇ ਜਿਹੜੇ ਕਲਾ ਦੇ ਨਮੂਨੇ ਨੇ, ਅਤੀ ਉੱਤਮ ਨਮੂਨੇ ਨੇ। ਇਮਾਰਤ ਸਾਜੀ ਦਾ ਇਹੋ ਜਿਹਾ ਕੰਮ ਹੁਣ ਕਿੱਥੇ ਦੇਖਣ ਨੂੰ ਮਿਲਦਾ। ਇਹਨਾਂ ਨੂੰ ਸੰਭਾਲਣ ਦੀ ਲੋੜ ਹੈ, ਸੰਭਾਲੋ।
ਅੱਗੇ ਹੈ ਜੀ ਨਵਾਬ ਮਹਿਬੂਬ ਅਲੀ ਖਾਂ, ਇਹਨਾਂ ਨੂੰ ਸੂਬੇ ਖਾਂ ਵੀ ਕਹਿੰਦੇ ਸੀਗੇ, ਨਵਾਬ ਸੂਬੇ ਖਾਂ। ਇਹ ਮਹਿਬੂਬ ਅਲੀ ਖਾਂ ਜਿਹੜੇ ਨੇ, ਇਹ ਨਵਾਬ ਵਜ਼ੀਰ ਖਾਂ, ਨਵਾਬ ਭੀਖਣ ਖਾਂ ਜਿਨ੍ਹਾਂ ਦਾ ਸਿੱਕਾ ਚੱਲਿਆ ਥਾ, ਉਹਨਾਂ ਦਾ ਪੁੱਤ ਹੈ ਇਹ।
ਜੀ ਜੀ।
ਉਹਨਾਂ ਦਾ ਪੁੱਤ ਹੈ ਕਿ ਨਵਾਬ ਸਿਕੰਦਰ ਅਲੀ ਖਾਂ ਦਾ ਡੈਡੀ ਹੈ ਇਹ, ਨਵਾਬ ਸਿਕੰਦਰ ਅਲੀ ਖਾਂ ਦਾ। ਇਹ ਇਹਨਾਂ ਦੀ ਲੁਧਿਆਣੇ ਡੈਥ ਹੋ ਗਈ ਸੀਗੀ ਅੰਗਰੇਜ਼ਾਂ ਦੇ ਜਦ 1857 ਦਾ ਗਦਰ ਪਿਆ, ਉਸ ਟਾਈਮ ਇਹਨਾਂ ਦੀ ਲੁਧਿਆਣੇ ਉਹਨਾਂ ਨੇ ਅੰਗਰੇਜ਼ਾਂ ਨੇ ਡਿਊਟੀ ਲਾਈ ਸੀਗੀ ਕਿ ਜਿਹੜੀ ਅੰਗਰੇਜ਼ ਫੌਜ ਉੱਧਰੋਂ ਦੀ ਲੰਘਦੀ ਹੈ, ਉਹਨੂੰ ਕੋਈ ਜ਼ਰੂਰਤ ਪੂਰੀ ਕਰਨੀ ਹੈ ਅਤੇ ਉਹਨਾਂ ਦੀ ਦੇਖਭਾਲ ਵਾਸਤੇ ਇਹ ਆਪਣੀ ਫੌਜ ਨਾਲ ਉੱਥੇ ਡਿਊਟੀ ਦੇ ਰਹੇ ਸੀਗੇ। ਲੁਧਿਆਣੇ 'ਚ ਹੀ ਇਹਨਾਂ ਦੀ ਡੈਥ ਹੋ ਗਈ। ਉੱਥੋਂ ਫਿਰ ਲਿਆ ਕੇ ਇਹਨਾਂ ਨੂੰ ਇੱਥੇ ਦਫਨ ਕੀਤਾ ਗਿਆ ਸੀਗਾ। ਉਹ ਨਵਾਬ ਸਾਹਿਬ ਅਤੇ ਨਾਲ ਉਹਨਾਂ ਦੀ ਬੇਗਮ ਦੀ ਕਬਰ ਹੈ।
ਇਹਨਾਂ ਨੇ 11 ਸਾਲ ਜਿਹੜਾ ਹੈਗਾ ਆਪਣੇ ਸ਼ਹਿਰ ਤੇ ਆਪਣੀ ਜਿਹੜੀ ਹਕੂਮਤ ਕੀਤੀ, ਆਪਣਾ ਰਾਜ ਇਹ ਸ਼ਹਿਰ ਤੇ 11 ਸਾਲ ਬਹੁਤ ਘੱਟ ਸਮਾਂ ਜਿਹੜਾ ਆਪਾਂ ਇਹਨਾਂ ਨੇ ਇਹ ਕਰ ਸਕੇ ਨੇ। ਉਸ ਤੋਂ ਬਾਅਦ ਜਿਹੜੀ ਆਪਾਂ ਹੁਣ ਮਜ਼ਾਰ ਤੇ ਪਹੁੰਚਿਆ, ਇਹਦੇ ਆਪਣੇ
ਇਹ ਇਹਨਾਂ ਦੇ ਪੁੱਤਰ ਨੇ ਜੀ, ਜਿਨ੍ਹਾਂ ਨੇ 11 ਸਾਲ ਨਵਾਬ ਮਹਿਬੂਬ ਅਲੀ ਖਾਨ ਨੇ ਜਿਹੜਾ ਰਾਜ ਕੀਤਾ, ਇਹ ਇਹਨਾਂ ਦੇ ਪੁੱਤਰ ਨੇ ਨਵਾਬ ਸਿਕੰਦਰ ਅਲੀ ਖਾਨ। ਨਵਾਬ ਸਿਕੰਦਰ ਅਲੀ ਖਾਂ 1857, ਮੈਂ ਤੁਹਾਨੂੰ ਦੱਸਿਆ ਨਾ ਗਦਰ ਦੇ ਵਿੱਚ ਉੱਥੇ ਡਿਊਟੀ ਸੀਗੀ ਇਹਨਾਂ ਦੀ। 1857 'ਚ ਨਵਾਬ ਮਹਿਬੂਬ ਖਾਨ ਦੀ ਡੈਥ ਹੋ ਜਾਂਦੀ ਹੈ ਅਤੇ ਇਹਨਾਂ ਦਾ ਬੇਟਾ ਨਵਾਬ ਸਿਕੰਦਰ ਅਲੀ ਖਾਨ ਜਿਹੜਾ ਉਹ ਨਵਾਬ ਬਣਦਾ। ਇਹ 1871 ਤੱਕ ਨਵਾਬ ਰਹਿੰਦਾ ਜੀ। ਇਹਨੇ ਆਪਣੇ ਦੌਰ ਦੇ ਵਿੱਚ ਨਵਾਬ ਸਿਕੰਦਰ ਅਲੀ ਖਾਨ ਨੇ ਮਲੇਰਕੋਟਲਾ ਰਿਆਸਤ ਨੂੰ ਬਹੁਤ ਤਰੱਕੀ ਦਿੱਤੀ ਹੈ। ਉਸਾਰੀ ਦੇ ਕੰਮ ਜਿੰਨੇ ਇਹਨੇ ਕਰਵਾਏ ਨੇ, ਇਸ ਤੋਂ ਪਹਿਲਾਂ ਸ਼ਾਇਦ ਇੰਨੇ ਕਿਸੇ ਨਵਾਬ ਨੇ ਨਹੀਂ ਕਰਵਾਏ। ਇਹ ਜੁਝਾਰੂ ਇੰਨਾ ਥਾ ਕਿ ਸ਼ਹਿਰ ਨੂੰ ਬਣਾਉਣ ਦੀ ਇਹਨੂੰ ਜਨੂੰਨ ਲੱਗਿਆ ਸੀਗਾ। ਇਹਨੇ ਪਹਿਲਾਂ ਇੱਕ ਆਪਣੇ ਵਾਸਤੇ ਮਹਿਲ ਬਣਵਾਇਆ, ਉਹਦਾ ਨਾਂ ਸਿਕੰਦਰ ਮੰਜ਼ਿਲ ਰੱਖਿਆ।
ਜੀ
ਉਹਦੇ 'ਚ ਪਹਿਲਾਂ ਕਿਲ੍ਹਾ ਰਹਿਮਤਗੜ੍ਹ 'ਚ ਰਿਹਾਇਸ਼ ਸੀਗੀ ਇਹਨਾਂ ਦੀ ਕਿਲ੍ਹੇ 'ਚ।
ਹਾਂਜੀ ਹਾਂਜੀ
ਫਿਰ ਇਹਨਾਂ ਨੇ ਉਹਦੇ 'ਚ ਜਿਹੜਾ ਰਹਿਮਤ ਮੰਜ਼ਿਲ ਇਹਨਾਂ ਨੇ ਉਹ ਸਿਕੰਦਰ ਮੰਜ਼ਿਲ ਬਣਾਇਆ, ਉਹਦੇ 'ਚ ਰਿਹਾਇਸ਼ ਕੀਤੀ। ਫਿਰ ਇਹਨਾਂ ਨੇ ਦੀਵਾਨਖਾਨਾ ਜਿਹਨੂੰ ਸ਼ੀਸ਼ ਮਹਿਲ ਕਿਹਾ ਜਾਂਦਾ, ਉਹ ਵੀ ਇਹਨਾਂ ਨੇ ਬਣਵਾਇਆ। ਮਲੇਰਕੋਟਲੇ ਦੀ ਜਾਮਾ ਮਸਜਿਦ ਉਹ ਵੀ ਇਹਨਾਂ ਦੇ ਦੌਰ 'ਚ ਬਣੀ। ਈਦਗਾਹ ਮਲੇਰਕੋਟਲੇ ਦੀ ਉਹ ਵੀ ਇਹਨਾਂ ਦੇ ਦੌਰ 'ਚ, ਉਹ ਜ਼ਮੀਨ ਇਹਨਾਂ ਦੀ ਦਿੱਤੀ ਹੋਈ ਹੈ। ਬਾਅਦ 'ਚ ਜਿਹੜੀ ਅੱਜ ਆਪਾਂ ਨੂੰ ਨਵੀਂ ਦਿਖ ਰਹੀ ਹੈ, ਉਹ ਤਾਂ ਫਿਰ ਬਾਅਦ 'ਚ ਬਣੀ ਹੈ, ਪਹਿਲਾਂ ਪੁਰਾਣੀ ਈਦਗਾਹ ਹੁੰਦੀ ਸੀਗੀ, ਉਹ ਬਿਲਡਿੰਗ ਇਹਨਾਂ ਨੇ ਬਣਵਾਈ ਸੀਗੀ।
ਹਾਂਜੀ ਹਾਂਜੀ। ਮੈਂ ਦੇਖ ਰਿਹਾ ਵੀ ਇਸ ਜਿਹੜਾ ਹੈਗਾ ਨਵਾਬ ਸਾਹਿਬ ਦੇ ਨਾਲ ਦੋ ਮਕਬਰੇ ਹੋਰ ਬਣੇ ਹੋਏ ਨੇ, ਇਹ ਕਿੰਨਾ ਕਿੰਨਾ ਦੇ ਜਿਹੜੇ ਹੈਗੇ ਨੇ?
ਇਹ ਨਵਾਬ ਸਿਕੰਦਰ ਅਲੀ ਖਾਂ ਜੀ, ਆ ਦਿਖਾਓਗੇ ਜਿਹੜਾ ਅੰਦਰ ਤੁਸੀਂ, ਇਹ ਸਾਈਡ 'ਤੇ ਜਿਹੜੀ ਉੱਚੀ ਕਬਰ ਬਣੀ ਹੋਈ ਹੈ ਨਵਾਬ ਸਿਕੰਦਰ ਅਲੀ ਖਾਂ ਹੈ। ਇਹ ਦੋਵੇਂ ਉਹਨਾਂ ਦੀਆਂ ਬੇਗਮਾਂ ਨੇ। ਇਹਨਾਂ ਦੀਆਂ ਤਿੰਨ ਬੇਗਮਾਂ ਸੀਗੀਆਂ। ਇੱਕ ਬੇਗਮ ਇਹਨਾਂ ਦੀ ਜਿਹੜੀ ਸੀ ਉਹ ਬਹੁਤ ਪਰਦੇਦਾਰ ਸੀਗੀ, ਨਮਾਜ਼ ਪਰਹੇਜ਼ ਦੀ, ਰੋਜ਼ੇ ਦੀ ਪਾਬੰਦ ਸੀਗੀ, ਉਹ ਧਾਰਮਿਕ ਖਿਆਲਾਂ ਦੀ ਬਹੁਤ ਜ਼ਿਆਦਾ ਸੀਗੀ। ਇੱਧਰ ਸਾਈਡ 'ਤੇ ਇੱਕ ਕਮਰਾ ਦਿਖ ਰਿਹਾ ਉਹ ਤੀਜੀ ਬੇਗਮ ਦੀ ਕਬਰ ਜਿਹੜੀ ਹੈ ਉਸ ਕਮਰੇ ਦੇ ਵਿੱਚ ਹੈ। ਦੋ ਬੇਗਮਾਂ ਇਹ ਹੋ ਗਈਆਂ, ਤੀਜੀ ਬੇਗਮ ਉਹ ਹੋ ਗਈ, ਇਹ ਨਵਾਬ ਸਿਕੰਦਰ ਅਲੀ ਖਾਂ ਹੋ ਗਿਆ। ਇੱਥੇ ਆ ਕੇ ਇਹਨਾਂ ਦਾ ਇੱਕ ਜਗ੍ਹਾ ਕਬਰਾਂ
ਤਿੰਨ ਜਾਣੇ ਦੇ ਜਾਣੀ ਇੱਕੋ ਪਰਿਵਾਰਕ ਮੈਂਬਰ ਜਿਹੜੇ ਹੋਏ ਨੇ ਸਾਰਿਆਂ ਦੀਆਂ, ਇਹਨਾਂ ਨੂੰ ਵੀ ਇੱਕ ਜਗ੍ਹਾ ਹੀ ਜਿਹੜਾ ਕਬਰਸਤਾਨ ਦੇ ਵਿੱਚ ਦਫਨਾਇਆ ਗਿਆ ਇਹਨਾਂ ਦੇ।
ਹਾਂਜੀ। ਇੱਕੋ ਹੀ ਮਕਬਰੇ 'ਚ ਦਫਨ, ਕਿਉਂਕਿ ਮਕਬਰਾ ਹੀ ਐਡਾ ਵੱਡਾ ਬਣਾਇਆ ਗਿਆ ਅਤੇ ਇੱਕ ਮਕਬਰੇ 'ਚ ਦਫਨ ਕੀਤਾ ਗਿਆ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਚੱਲਦੇ ਹਾਂ ਜਿਹੜੇ ਇਹਨਾਂ ਤੋਂ ਬਾਅਦ ਸਿਕੰਦਰ ਅਲੀ ਖਾਂ ਤੋਂ ਬਾਅਦ ਜਿਹੜੇ ਤਿੰਨ ਨਵਾਬ ਹੋਏ ਨੇ, ਇਹ ਮਲੇਰਕੋਟਲਾ ਰਿਆਸਤ ਦੇ 19ਵੇਂ ਨਵਾਬ ਸੀਗੇ।
ਹਾਂਜੀ, ਠੀਕ ਹੈ ਜੀ।
ਮੈਂ ਪਹਿਲਾਂ ਜਿਵੇਂ ਦੱਸਿਆ ਕਿ 22 ਨਵਾਬ ਹੋਏ ਨੇ, ਇਹ 19ਵੇਂ ਸੀਗੇ।
ਹਾਂਜੀ ਹਾਂਜੀ,
ਹੁਣ ਇਸ ਤੋਂ ਬਾਅਦ 20ਵੇਂ ਜਿਹੜੇ ਬਣੇ ਉਹ ਤੁਹਾਨੂੰ ਮੈਂ ਲੈ ਕੇ ਚੱਲਿਆ। ਉਹ ਸੀਗੇ ਨਵਾਬ ਇਬਰਾਹੀਮ ਅਲੀ ਖਾਂ।
ਓਕੇ ਜੀ।
ਨਵਾਬ ਸਿਕੰਦਰ ਅਲੀ ਖਾਂ ਦੇ ਦੋ ਬੇਟੇ ਹੋਏ ਸੀਗੇ, ਉਹਨਾਂ ਦੋਨਾਂ ਦੀ ਡੈਥ ਬਚਪਨ 'ਚ ਹੀ ਹੋ ਗਈ ਸੀਗੀ।
ਹਾਂਜੀ ਹਾਂਜੀ,
ਇੱਕ 10-11 ਸਾਲ ਦਾ ਹੋ ਕੇ ਮਰ ਗਿਆ ਥਾ, ਇੱਕ 7-8 ਸਾਲ ਦਾ ਹੋ ਕੇ ਮਰ ਗਿਆ ਸੀਗਾ।
ਠੀਕ ਹੈ ਜੀ।
ਅਤੇ ਇਹਨਾਂ ਦੇ ਕੋਈ ਔਲਾਦ ਨਹੀਂ ਸੀਗੀ, ਫਿਰ ਉਸ ਤੋਂ ਬਾਅਦ ਕੋਈ ਬੱਚਾ ਨਹੀਂ ਹੋਇਆ।
ਹਾਂਜੀ ਹਾਂਜੀ
ਤਾਂ ਹੁਣ ਨਵਾਬੀ ਚਲਾਉਣ ਵਾਸਤੇ ਤਾਂ ਵੰਸ਼ ਅੱਗੇ ਤੋਰਨ ਵਾਸਤੇ ਬੱਚਾ ਚਾਹੀਦਾ ਹੀ ਚਾਹੀਦਾ।
ਹਾਂਜੀ ਹਾਂਜੀ,
ਫਿਰ ਇਹਨਾਂ ਨੇ ਕੀ ਕੀਤਾ ਕਿ ਆਪਣੇ ਰਿਸ਼ਤੇਦਾਰਾਂ ਦਾ ਇੱਕ ਬੇਟਾ ਜਿਹੜਾ ਹੈ ਉਹ ਗੋਦ ਲੈ ਲਿਆ, ਅਡੋਪਟ ਕਰ ਲਿਆ।
ਠੀਕ ਹੈ ਜੀ।
ਉਹ ਜਿਹੜਾ ਬੇਟਾ ਅਡੋਪਟ ਕੀਤਾ ਉਹਦਾ ਨਾਮ ਇਬਰਾਹੀਮ ਅਲੀ ਖਾਂ ਸੀਗਾ।
ਓਕੇ
ਫਿਰ ਇਹਨਾਂ ਦੀ ਡੈਥ ਤੋਂ ਬਾਅਦ ਇਬਰਾਹੀਮ ਅਲੀ ਖਾਂ ਮਲੇਰਕੋਟਲੇ ਦਾ ਨਵਾਬ 20ਵਾਂ ਨਵਾਬ ਬਣਿਆ।
ਜੀ।
ਇਹ ਉਸ ਦਾ ਮਕਬਰਾ ਹੈ ਜੀ। ਇਹ 20ਵਾਂ ਨਵਾਬ ਮਲੇਰਕੋਟਲੇ ਦਾ ਨਵਾਬ ਇਬਰਾਹੀਮ ਅਲੀ ਖਾਨ ਇਹ ਰਿਹਾ।
ਜੀ।
ਇਸ ਤੋਂ ਬਾਅਦ ਫਿਰ ਜਦ ਇਹਨਾਂ ਦੀ ਡੈਥ ਹੋ ਗਈ ਤਾਂ ਇਹਨਾਂ ਦਾ ਬੇਟਾ ਅੱਗੇ ਨਵਾਬ ਅਹਿਮਦ ਅਲੀ ਖਾਂ, ਫਿਰ ਉਹ ਨਵਾਬ ਬਣਿਆ। ਉਹਨਾਂ ਤੋਂ ਬਾਅਦ ਫਿਰ ਨਵਾਬ ਇਫਤਖਾਰ ਅਲੀ ਖਾਂ, ਫਿਰ ਉਹ ਨਵਾਬ ਬਣੇ। ਆਹ ਲਾਸਟ ਜਿਹੜੇ ਉਹਨਾਂ ਦੇ ਬੇਗਮ ਮੁਨੱਵਰੁ ਨਿਸਾ ਦਾ ਇੰਤਕਾਲ ਹੁਣੇ 7-8 ਮਹੀਨੇ ਪਹਿਲਾਂ ਹੋਇਆ। ਇਹ ਨਵਾਬ ਸਾਹਿਬ ਦੀ ਆਖਰੀ ਜਿਹੜੀ ਮਲੇਰਕੋਟਲਾ ਵੰਸ਼ ਦਾ ਜਿਹੜਾ ਆਖਰੀ ਚਸ਼ਮੋ ਚਿਰਾਗ ਸੀਗਾ ਉਹ ਬੇਗਮ ਮੁਨੱਵਰੁ ਨਿਸਾ ਸੀਗੀ। ਉਹ ਨਵਾਬ ਅਹਿਮਦ ਅਲੀ ਖਾਂ, ਇਹ ਨਵਾਬ ਇਫਤਖਾਰ ਅਲੀ ਖਾਂ, 22ਵੇਂ ਨਵਾਬ ਮਲੇਰਕੋਟਲੇ ਦੇ। ਇੱਥੇ ਆ ਕੇ
ਜਿਹੜੇ ਤੁਸੀਂ ਇਹ ਬੇਗਮ ਕਹਿੰਦੇ ਹੋ ਮੁਨੱਵਰ ਅਲੀ ਜਿਹੜੇ ਹੈਗੇ ਨੇ, ਇਹ ਵੀ ਬਹੁਤ ਜਿਹੜੀ ਆਪਣੀ ਉਮਰ ਭੋਗ ਕੇ 100 ਸਾਲ ਤੋਂ ਕਹਿੰਦੇ ਉੱਪਰ ਜਿਹੜੀ ਉਮਰ ਭੋਗ ਕੇ ਇਹਨਾਂ ਨੇ।
103 ਸਾਲ ਦੀ ਉਮਰ ਭੋਗ ਕੇ ਇਹਨਾਂ ਦਾ ਇੰਤਕਾਲ ਹੋਇਆ। ਔਰ ਇਹ ਪਿੱਛੋਂ ਵੀ ਨਵਾਬੀ ਖਾਨਦਾਨ ਦੇ ਸੀਗੇ। ਰਾਜਸਥਾਨ ਦੇ ਵਿੱਚ ਇੱਕ ਟੋਂਕ ਸ਼ਹਿਰ ਹੈ, ਉਹ ਬਹੁਤ ਵੱਡੀ ਰਿਆਸਤ ਹੁੰਦੀ ਸੀ। ਟੋਂਕ ਦੇ ਨਵਾਬ ਦੀ ਧੀ ਸੀਗੀ ਇਹ, ਨਵਾਬ ਨੂੰ ਹੀ ਵਿਆਹੀ ਆਈ ਸੀਗੀ। ਪਿੱਛੋਂ ਸਹੁਰਿਆਂ ਪੇਕਿਆਂ 'ਚੋਂ ਵੀ ਨਵਾਬੀ, ਸਹੁਰਿਓਂ ਵੀ ਨਵਾਬੀ। ਫਿਰ ਇੱਥੇ ਆ ਕੇ ਇਹ 103 ਸਾਲ ਦੀ ਉਮਰ ਬੇਗਮ ਦੇ ਤੌਰ 'ਤੇ ਭੋਗੀ ਇਹਨਾਂ ਨੇ। ਦਫਨ ਹੋਣ ਤੋਂ ਬਾਅਦ ਇੱਕ ਪਾਸੇ ਸਹੁਰੇ ਦੀ ਕਬਰ ਹੈ, ਇੱਕ ਪਾਸੇ ਪਤੀ ਦੀ ਕਬਰ ਹੈ। ਗੱਭੇ ਬੇਗਮ ਮੁਨੱਵਰੁ ਨਿਸਾ। ਇੱਥੇ ਆ ਕੇ ਮਲੇਰਕੋਟਲੇ ਦੇ ਸ਼ਾਹੀ ਵੰਸ਼ ਦਾ ਅੰਤ ਹੋ ਗਿਆ। ਆਖਰੀ ਚਸ਼ਮੋ ਚਿਰਾਗ ਜਿਹੜਾ ਸੀਗਾ ਇੱਥੇ ਆ ਕੇ ਖਤਮ ਹੋ ਗਿਆ।
ਬਹੁਤ ਬਹੁਤ ਧੰਨਵਾਦ ਸ਼ੇਖ ਸਾਹਿਬ, ਤੁਸੀਂ ਸਾਨੂੰ ਜਿਹੜਾ ਇਹ ਸ਼ਾਹੀ ਖਜ਼ਾਨਾ ਜਿਹੜਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਜਿਹੜਾ ਤੁਸੀਂ ਸਾਂਝਾ ਕੀਤਾ, ਜਾਣੂ ਕਰਵਾਇਆ, ਜਿਹੜੇ ਅਜੇ ਤੱਕ ਵੀ ਇਹਨਾਂ ਚੀਜ਼ਾਂ ਤੋਂ ਜਿਹੜੇ ਸ਼ਾਹੀ ਮਕਬਰਿਆਂ ਨੂੰ ਦੇਖਣ ਨੂੰ ਤਰਸਦੇ ਨੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੋ ਤੋਂ ਜਿਹੜਾ ਇਤਿਹਾਸ ਲੈ ਕੇ ਉਹਨਾਂ ਦੇ ਝੋਲੀ ਪਾਵਾਂਗੇ, ਉਹ ਦੇਖਣਗੇ ਔਰ ਦੇਖ ਕੇ ਇਹਨੂੰ ਇੱਥੇ ਦਰਸ਼ਨ ਕਰਨ ਵਾਸਤੇ ਵੀ ਆਉਣਗੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ, ਮੈਨੂੰ ਇਸ ਕਾਬਲ ਸਮਝਿਆ ਅਤੇ ਮੈਂ ਜੋ ਕਰ ਸਕਿਆ, ਜਿੰਨੀ ਕੁ ਮੈਨੂੰ ਜਾਣਕਾਰੀ ਸੀਗੀ, ਉਹ ਮੈਂ ਦੱਸੀ। ਮਿਹਰਬਾਨੀ ਤੁਹਾਡੀ।
ਦੇਖੋ ਦਰਸ਼ਕੋ, ਬਹੁਤ ਸੋਹਣਾ ਜਿਹੜਾ ਸ਼ਹਿਰ ਹੈ ਮਲੇਰਕੋਟਲਾ, ਇਤਿਹਾਸ ਨੂੰ ਆਪਣੇ ਵਿੱਚ ਸਮੋਈ ਬੈਠਾ। ਬਹੁਤ ਅੰਦਰੋਂ ਜੇ ਆਪਾਂ ਫਰੋਲ ਕੇ ਦੇਖੀਏ, ਬਹੁਤ ਇਤਿਹਾਸਕ ਚੀਜ਼ਾਂ ਜਿਹੜੀਆਂ ਇਹ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮੇਂ-ਸਮੇਂ ਸਿਰ ਜਿਹੜਾ ਹੈਗਾ ਸ਼ਹਿਰ ਦਾ ਇਤਿਹਾਸ ਜਿਹੜਾ ਹੈਗਾ ਉਹ ਦਰਸ਼ਕਾਂ ਦੇ ਰੂਬਰੂ ਕਰਦੇ ਰਹਾਂਗੇ। ਮਲੇਰਕੋਟਲਾ ਦੇ ਸ਼ਾਹੀ ਮਕਬਰਿਆਂ ਤੋਂ ਕੈਮਰਾ ਪਰਸਨ ਹਰਮਨ ਦੇ ਨਾਲ on air ਲਈ ਸਰਬਜੀਤ ਸਿੰਘ ਰਟੋਲਾ।